ਨਿਊਜ਼ੀਲੈਂਡ ਆਇਆਂ ਨੂੰ ਸਾਨੂੰ 3-4 ਦਿਨ ਹੋ ਗਏ ਨੇ ਜੀ, ਤੇ ਅੱਜ ਅਸੀਂ ਦੇਖਣ ਦੇ ਲਈ ਆਏ ਹਾਂ ਕਿ ਨਿਊਜ਼ੀਲੈਂਡ 'ਚ ਕੰਮਕਾਰ ਦੇ ਹਾਲਾਤ ਕੀ ਨੇ ਤੇ ਕਿਹੋ ਜਿਹੇ ਇੱਥੇ ਕੰਮਕਾਰ ਹੁੰਦੇ ਆ ਤੇ ਕਿੰਨੇ ਕੁ ਪੈਸੇ ਬਣਦੇ ਆ। ਹਰ ਕੰਟਰੀ 'ਚ ਹੀ ਜਦੋਂ ਆਪਾਂ ਜਾਈਦਾ ਤਾਂ ਇਸ ਤਰ੍ਹਾਂ ਦਾ ਜਿਹੜਾ ਵਲੌਗ ਆ ਉਹ ਤਾਂ ਜ਼ਰੂਰ ਬਣਾਉਂਦੇ ਹੁੰਦੇ ਆ। ਤੇ ਆਹ ਜਿਹੜਾ ਇੱਥੇ ਕੰਮ ਚੱਲ ਰਿਹਾ, ਇਹ ਕੰਸਟਰਕਸ਼ਨ ਦਾ ਕੰਮ ਹੈ, ਘਰਾਂ ਦਾ, ਮਤਲਬ ਬਿਲਡਰ ਵਾਲਾ ਕੰਮ ਹੈ ਨਾ। ਇਹ ਤਾਂ ਅਸੀਂ ਕੈਨੇਡਾ ਹੋਵੇ, ਅਮਰੀਕਾ ਹੋਵੇ, ਇੰਗਲੈਂਡ ਹੋਵੇ, ਸਾਰੇ ਕਿਤੇ ਮਤਲਬ ਪੰਜਾਬੀ ਇਹਦੇ 'ਚ ਮੋਹਰੀ ਨੇ ਇਹ ਕੰਮ ਦੇ ਵਿੱਚ ਹੈ। ਤੇ ਨਾਲ ਨਾਲ ਆਪਾਂ ਦਿਖਾਉਂਦੇ ਹਾਂ ਅੰਦਰ ਆਪਣੇ ਮੁੰਡੇ ਕੰਮਕਾਰ ਕਰੀ ਜਾਂਦੇ ਆ ਪੰਜਾਬੀ, ਤੇ ਪੁੱਛਾਂਗੇ ਮਤਲਬ ਕਿੰਨੇ ਕਿਵੇਂ ਸਟੂਡੈਂਟ ਬੰਦਾ ਆਉਂਦਾ, ਕਿੰਨੀਆਂ ਮਿਹਨਤਾਂ ਕਰਦਾ, ਕਿਹੋ ਜਿਹਾ ਹੈ ਨਾ। ਤੇ ਬਾਕੀ ਹੋਰ ਵੀ ਕੰਮਕਾਰ ਤਾਂ ਇੱਥੇ ਸਾਰੇ ਦੇਸ਼ਾਂ ਦੇ ਵਿੱਚ ਹੁੰਦੀ ਹੈ, ਟਰੱਕਿੰਗ ਤੋਂ ਲੈ ਕੇ ਸਟੋਰ ਤੋਂ ਲੈ ਕੇ ਹੋਰ, ਪਰ ਆਹ ਸਾਨੂੰ ਬੜਾ ਈਜ਼ੀਲੀ ਲੱਭ ਜਾਂਦਾ ਹੁੰਦਾ ਹੈਗਾ ਕਿਉਂਕਿ ਇਹਦੇ 'ਚ ਪੰਜਾਬ ਬਹੁਤ ਸਾਰਾ ਲੱਗਿਆ ਹੋਇਆ ਹੈਗਾ। ਤੇ ਆਪਣੇ ਨਾਲ ਨੇ ਬਾਈ ਰੋਮੀ ਢਿੱਲੋਂ, ਤੇ ਇਹਨਾਂ ਨੂੰ ਤੁਸੀਂ ਪਹਿਲੇ ਦਿਨ ਤੋਂ ਦੇਖਦੇ ਆ। ਬਾਈ ਜੀ ਕਿੱਦਾਂ?
ਬਹੁਤ ਵਧੀਆ ਬਾਈ ਜੀ।
ਠੀਕ ਠਾਕ ਹੋ?
ਹਾਂਜੀ, ਹਾਂਜੀ ਬਾਈ।
ਤੇ ਆ ਬਾਈ ਮਿੰਦੀ ਆ ਗਏ ਇੱਧਰ। ਤੇ ਠੀਕ ਠਾਕ ਜੀ?
ਵਧੀਆ ਵੀਰੇ, ਤੁਸੀਂ
ਤੇ ਇਹ ਬਾਈ ਜੀ ਹੁਣੀ ਬਣਾਉਂਦੇ ਨੇ ਜੀ, ਘਰ-ਬਾਰ ਬਣਾਉਂਦੇ ਨੇ। ਹੁਣ ਇਹ ਆਪਾਂ ਨੂੰ ਸਾਈਟ ਤੇ ਲੈ ਕੇ ਆਏ ਨੇ ਅੱਜ। ਅੱਜ ਆਪਾਂ ਦਿਖਾਉਂਦੇ ਆ ਤੁਹਾਨੂੰ ਨਾਲ ਨਾਲ। ਮੁੰਡੇ ਆਪਣੇ ਰੋਟੀ ਪਾਣੀ ਖਾਣ ਥੋੜਾ ਥੋੜਾ ਲੱਗੇ ਹੋਏ ਆ, ਪ੍ਰਸ਼ਾਦੇ ਪਾਣੀ ਛਕ ਲੈਣ ਦਿਓ ਉਹਨਾਂ ਨੂੰ। ਹਾਂਜੀ, ਤਾਂਹੀਓ ਖਾਲੀ ਖਾਲੀ ਜਿਹਾ ਪਿਆ ਥੋੜਾ ਜਿਹਾ। ਤੇ ਇੱਧਰਲੇ ਪਾਸੇ ਨੂੰ ਆਪਾਂ ਚੱਲਦੇ ਹਾਂ। ਇਹ ਮਿੰਦੀ ਬਾਈ, ਬਣਦਾ ਸਾਰਾ ਇਹ ਲੱਕੜ ਦਾ ਇੱਥੇ ਵੀ ਹੈ ਨਾ ਘਰ?
ਹਾਂਜੀ, ਹਾਂਜੀ, ਹਾਂਜੀ।
ਵੈਸੇ ਮਤਲਬ ਉੱਥੇ ਵੀ ਦੇਖੇ ਆਪਾਂ ਆਪਣੇ
ਵੈਰੀ ਸਿਮਿਲਰ, ਆਸਟ੍ਰੇਲੀਆ ਦੇ ਜਮਾਂ ਸੇਮ ਸਟੈਂਡਰਡ ਹੀ ਹੈ ਜੀ। ਉਹ ਇੱਥੇ ਵੀ ਟਰੀਟਡ ਲੱਕੜ ਨਾਲ ਹੀ ਯੂਜ਼ ਕਰਦੇ ਨੇ।
ਠੀਕ ਹੈ। ਕਿੰਨੇ ਮੁੰਡੇ ਲੱਗੇ ਹੋਏ ਇੱਥੇ ਆਪਣੇ?
ਤੇ ਹੁਣੇ ਜੀ ਅੱਜ ਸਿੰਘ ਬਿਲਡਰ ਦੇ 6-7 ਜਣੇ ਹੋਣੇ ਜੀ।
6-7 ਜਣੇ।
ਹਾਂਜੀ, ਹਾਂਜੀ।
ਚਲੋ ਚੱਲੀਏ ਉਧਰ ਦੀ।
ਹਾਂਜੀ, ਹਾਂਜੀ।
ਚਲੋ ਆ ਜਾਓ। ਤੇ ਆਹ ਦੇਖੋ ਜੀ, ਲੰਚ ਚੱਲੀ ਜਾਂਦਾ ਬਾਈ ਹੁਣਾਂ ਦਾ। ਤੇ ਉਹ ਬੈਠੇ ਆ। ਡਾਲਰ ਕਮਾਉਣੇ ਕਿਸੇ ਦੇਸ਼ 'ਚ ਸੌਖੇ ਨਹੀਂ ਬਾਈ, ਬਾਹਲੇ ਔਖੇ ਆ ਡਾਲਰ ਕਮਾਉਣੇ, ਭਾਵੇਂ ਨਿਊਜ਼ੀਲੈਂਡ ਦਾ ਡਾਲਰ ਹੋਵੇ। ਬਾਈ ਜੀ ਕੀ ਹਾਲ ਨੇ? ਸਤਿ ਸ੍ਰੀ ਅਕਾਲ ਬਾਈ। ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਤੁਸੀਂ?
ਕਿਹੜਾ ਪਿੰਡ ਆ?
ਬਾਈ ਮੇਰਾ ਜਲੰਧਰ ਕੋਲ ਕੁਰੇਸੀ।
ਅੱਛਾ, ਤੁਹਾਡਾ ਬਾਈ ਜੀ ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸੈਫਲਾਬਾਦ ਭਾਈ, ਕਪੂਰਥਲਾ।
ਅੱਛਾ, ਕਪੂਰਥਲਾ, ਦੁਆਬੇ ਵਾਲੇ ਦੋਨੇ ਬਾਈ, ਹੈਂ?
ਹਾਂਜੀ, ਹਾਂਜੀ ਬਾਈ।
ਠੀਕ ਹੈ, ਠੀਕ ਹੈ। ਆਹ ਦੇਖੋ ਜੀ, ਮਾਂ ਦੇ ਹੱਥਾਂ ਦੀਆਂ ਯਾਦ ਆਉਂਦੀਆਂ ਕਿ ਨਾ?
ਆਉਂਦੀ ਹੈ ਜੀ।
ਹੈਂ?
ਆਉਂਦੀ ਹੈ।
ਆਉਂਦੀਆਂ ਹੀ ਜ਼ਿਆਦਾ।
ਹੁਣ ਤਾਂ ਆਪ ਸਿੱਖ ਲਈ ਹੈ।
ਹੁਣ ਤਾਂ ਸਿੱਖ ਲਈ। ਕਿੰਨਾ ਟਾਈਮ ਹੋ ਗਿਆ ਬਾਈ ਆਇਆਂ ਨੂੰ?
ਮੈਨੂੰ ਭਾਈ 2.5 ਸਾਲ ਹੋ ਗਏ।
2.5 ਸਾਲ ਹੋ ਗਏ। ਸਟੂਡੈਂਟ ਆਏ ਸੀ?
ਨਹੀਂ, ਨਹੀਂ।
ਅੱਛਾ।
ਵਰਕ ਵੀਜ਼ੇ ਤੇ।
ਵਰਕ ਵੀਜ਼ੇ ਤੇ ਆਏ ਸੀਗੇ। ਠੀਕ ਹੈ। ਐਂ ਬਣਦੇ ਆ ਜੀ ਨਿਊਜ਼ੀਲੈਂਡ ਦੇ ਡਾਲਰ, ਜਿਹੜੇ ਕਹਿੰਦੇ ਨੇ ਆਈਫੋਨ ਭੇਜ ਦੇ ਭਾਈ, ਆਈਫੋਨ। ਐ ਧੁੱਪਾਂ 'ਚ ਬਹਿ ਕੇ ਇਹਦੀ ਛਾਂ ਜਿਹੀ 'ਚ ਬੈਠੇ ਆ, ਹੈਂ ਬਾਈ?
ਹਾਂਜੀ ਭਾਈ, ਗਰਮੀ ਹੀ ਆ, 2 ਮਹੀਨੇ ਹੁਣ ਗਰਮੀ ਦੇ ਹੁੰਦੇ ਆ।
ਹਾਂ, ਗਰਮੀ ਕਿੰਨੀ ਕੁ ਲੱਗਦੀ ਹੈ ਇਹਨਾਂ ਮਹੀਨਿਆਂ 'ਚ?
ਨਹੀਂ ਭਾਈ, ਫੁੱਲ ਹੀ ਹੁੰਦੀ ਗਰਮੀ ਹੁਣ।
ਅੱਛਾ, ਚਲੋ ਛਕ ਲਓ ਤੁਸੀਂ ਪ੍ਰਸ਼ਾਦੇ, ਆਪਾਂ ਫਿਰ ਕਰਦੇ ਹਾਂ ਗੱਲਬਾਤ, ਹੈ ਨਾ? ਤੇ ਨਾਲ ਮੈਂ ਤੁਹਾਨੂੰ ਦਿਖਾ ਦਾਂ ਜੀ ਇੱਧਰ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਕਰ ਲਿਆ ਲੰਚ ਤੁਸੀਂ ਤਾਂ?
ਹਾਂਜੀ, ਹਾਂਜੀ, ਕਰ ਲਿਆ ਜੀ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਹੈਗਾ ਲੋਪੋ, ਮੋਗਾ
ਲੋਪੋ, ਸੁਖਜਿੰਦਰ ਲੋਪੋ ਵਾਲਾ?
ਹਾਂ, ਸੁਖਜਿੰਦਰ ਲੋਪੋ।
ਠੀਕ ਹੈ, ਚਲੋ ਬਾਈ ਵਧੀਆ, ਠੀਕ ਹੈ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਿਆ 1.5 ਕੁ ਸਾਲ ਜੀ।
ਅੱਛਾ, 1.5 ਸਾਲ ਹੋ ਗਿਆ, ਠੀਕ ਹੈ। ਚਲੋ ਆਪਾਂ ਹੋ ਜਾਓ ਇਕੱਠੇ ਫਿਰ ਕਰਦੇ ਹਾਂ ਨਾ। ਮਿੰਦੀ ਬਾਈ, ਮਿੰਦੀ ਬਾਈ ਕਿੱਧਰ ਭੱਗ ਗਏ?
ਮਿੰਦੀ
ਲੈ ਮੈਂ ਤੁਹਾਨੂੰ ਇੰਨੇ ਮਾੜਾ ਜਿਹਾ ਸਾਈਟ ਦਿਖਾਦਾ ਸਾਰੀ, ਇਹ ਵੀ ਸਾਈਟ ਕਿਵੇਂ ਦੀ ਆ। ਤੇ ਇਹ ਐਦਾਂ ਦਾ ਜੀ ਕੁਛ, ਇਹ ਸਾਰਾ ਮੈਨੂੰ ਲੱਗਦਾ ਉਧੇੜ ਉਧੇੜ ਕੇ ਬਣਾ ਰਹੇ ਆ। ਤੇ ਘਰ ਇਹ ਦੇਖੋ ਬਾਈ, ਇਹ ਸਾਰਾ ਰੋਮੀ ਬਾਈ ਇੱਕ ਲੋਟ ਹੈਗਾ ਇਹ, ਮਤਲਬ ਮੈਂ ਕਿੰਨੇ ਘਰ ਆ ਬਾਈ?
ਮੈਨੂੰ ਤਾਂ ਤਿੰਨ ਘਰ ਲੱਗਦੇ ਨੇ।
ਤਿੰਨ ਘਰ ਆ, ਠੀਕ ਆ। ਅੱਛਾ, ਆਹ ਅਲੱਗ-ਅਲੱਗ ਬਣੀ ਜਾਂਦੇ ਆ।
ਆਹ ਮੇਨ
ਆਹ ਇਹਦਾ ਮਤਲਬ ਜਿੱਥੇ ਹੁਣ ਆਪਣੀਆਂ ਗੱਡੀਆਂ ਖੜੀਆਂ, ਇਹ ਡਰਾਈਵੇ ਬਾਜੂ ਇਹਦਾ, ਠੀਕ ਹੈ।
ਆਹ ਮੇਨ ਐਂਟਰੈਂਸ ਹੈ ਇੱਧਰੋਂ।
ਇਹ ਬਾਈ ਜਿਹੜੇ ਆਪਣੇ ਬਾਈ ਨੇ ਮਿੰਦੀ, ਇਹ ਥਾਂ ਲੈ ਲੈਂਦੇ ਨੇ, ਥਾਂ ਲੈ ਕੇ ਸਸਤਾ, ਫਿਰ ਇਹਦੇ ਤਿੰਨ ਚਾਰ ਘਰ ਬਣਾ ਕੇ ਪੈਸੇ ਛਾਪ ਦਿੰਦੇ ਆ।
ਉਹ ਗਵਰਨਮੈਂਟ ਲੈ ਜਾਂਦੀ ਹੈ। ਕਿਉਂ ਜੀ?
ਕਿਉਂ ਮਿੰਦੀ ਬਾਈ ਹੈ?
ਹਾਂਜੀ ਹਾਂਜੀ, ਇਹ ਨਹੀਂ ਦੀਪਕ ਭਾਈ, ਇਹ ਮੇਨ ਬਿਲਡਰ ਨੇ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਸ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਹੈ?
ਵਧੀਆ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਭਾਈ।
ਚਲੋ ਚਲੋ ਚਲੋ, ਵਧੀਆ ਵਧੀਆ। ਹੋਰ ਬਾਈ ਚੜ੍ਹਦੀ ਕਲਾ। ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਪਟਿਆਲੇ ਤੋਂ ਭਾਈ।
ਅੱਛਾ, ਪਟਿਆਲੇ ਤੋਂ, ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਵਾਹਵਾ ਟਾਈਮ ਹੋ ਗਿਆ।
2005 ਤੋਂ, ਹਾਂਜੀ।
2000, ਮੈਂ ਦੇਖ ਲਿਆ, ਹਿਸਾਬ ਲਾ ਲਿਆ, ਟਾਈਮ ਹੋ ਗਿਆ ਤੁਹਾਨੂੰ। ਹੈਂ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੇ ਚ ਸਮਾਨ ਸਮੂਨ ਲੈ ਕੇ ਆਉਂਦੇ ਆ ਫਿਰ?
ਹਾਂਜੀ, ਇਹ ਫਿਰ ਕੰਮ ਵਾਲੀਆਂ ਵੈਨਾਂ ਨੇ, ਇਹ 'ਚ ਸਾਰਾ ਸਟੂਲ ਇਹ 'ਚ ਆਉਂਦਾ ਤੇ ਮੁੰਡੇ ਆ ਕੇ ਸਵੇਰ ਨੂੰ।
ਅੱਛਾ ਜੀ, ਇਹ ਸ਼ਾਮ ਨੂੰ ਘਰੇ ਲੈ ਜਾਂਦੇ ਆ, ਠੀਕ ਹੈ।
ਹੋਰ ਜੀ ਹੋਰ।
ਆਪਣੇ ਵਾਂਗੂ ਬਾਈ ਖਲਾਰਾ ਖਲੂਰਾ ਨਹੀਂ ਪਾਉਣ ਦਿੰਦੇ, ਗੰਦ ਨਹੀਂ ਪਾਉਣ ਦਿੰਦੇ ਇੱਥੇ ਜੀ, ਇਸ ਤਰੀਕੇ ਦਾ ਸਾਂਭ ਕੇ ਰੱਖਿਆ ਜਾਂਦਾ ਹੈ, ਹਨਾ।
ਨਹੀਂ ਜੀ ਨਹੀਂ, ਸਾਰਾ ਕੁਛ ਨਾਲ ਨਾਲ। ਹਾਂਜੀ।
ਤੇ ਆਹ ਦੇਖੋ, ਇਹਦੇ 'ਚ ਸਾਰਾ ਚਾਬੀਆਂ ਪਾਣੇ, ਇੱਥੋਂ ਹੀ ਸਾਰਾ ਕੱਸ ਕੇ ਇੱਥੋਂ ਹੀ ਲੈ ਜਾਣਾਗਾ।
ਸਿਸਟਮ 'ਚ ਚੱਲਦੇ ਨੇ।
ਹਾਂਜੀ, ਸਾਰਾ ਸਿਸਟਮ ਹੈ ਜੀ ਇੱਕ। ਬਾਈ ਹੁਣ ਛਕ ਲਏ ਪ੍ਰਸ਼ਾਦੇ? ਬਾਈ ਆ ਜਾਓ ਜੀ, ਕਰੀਏ ਗੱਲਬਾਤ। ਤੇ ਨਿਊਜ਼ੀਲੈਂਡ ਦੇ ਕਹਿੰਦੇ ਡਾਲਰ, ਨਿਊਜ਼ੀਲੈਂਡ ਦਾ ਡਾਲਰ ਕਿੰਨੇ ਰੁਪਏ?
ਕਰੋਨਾ ਤੇ
50 ਰੁਪਏ ਬਾਈ ਹੈ?
ਹਾਂਜੀ, Approximately 50 ਤੋਂ 52, 53,
53 I think.
50, 52, 53, ਠੀਕ ਹੈ, 50 ਨੂੰ, ਠੀਕ ਹੈ, ਠੀਕ ਹੈ।
49। ਹਾਂਜੀ ਹਾਂਜੀ, 50 ਨੂੰ ਐਵਰੇਜ ਰੱਖ ਲਓ। ਹਾਂਜੀ ਹਾਂਜੀ ਹਾਂਜੀ, ਹਾਂ।
ਇੱਕ ਤਾਂ ਨਾ ਯਾਰ ਨਿਊਜ਼ੀਲੈਂਡ ਵਾਲੇ, ਜਦੋਂ ਦਾ ਮੈਂ ਨਿਊਜ਼ੀਲੈਂਡ ਆਇਆ ਤੇ ਇੰਨਾ ਕੁ ਜ਼ਿਆਦਾ ਸੰਗਦੇ ਆ ਨਾ ਕੈਮਰੇ ਤੋਂ, ਤੇ ਇੰਨੇ ਕੁ ਜ਼ਿਆਦਾ ਸ਼ਾਈ ਆ, ਜਿਹਨੂੰ ਵੀ ਕਹਿ ਦੋ। ਬਾਈ ਨੂੰ ਮਹਿੰਦੀ ਨੂੰ ਮਸਾ ਲਿਆਂਦਾ ਕੈਮਰੇ ਤੇ ਅੱਜ, ਠੀਕ ਹੈ। ਤੇ ਉਹ ਬਾਈ ਰੋਮੀ ਨਹੀਂ ਆਉਂਦੇ, ਉਹ ਕਹਿੰਦੇ ਨਾ ਨਾ ਬਾਈ ਡਰ ਲੱਗਦਾ, ਆਪਾਂ ਨਹੀਂ ਬੋਲ ਸਕਦੇ। ਤੇ ਆ ਹੁਣ ਜਿਹੜੇ ਬਾਈ ਨੇ, ਚਲੋ ਬਾਕੀ ਗੱਲਬਾਤ ਕਰ ਲਾਂਗੇ। ਬਾਈ ਆ ਜਾਓ, ਕੀ ਹਾਲ ਚਾਲ ਨੇ? ਠੀਕ ਠਾਕ?
ਹਾਂਜੀ, ਮੈਨੂੰ 1.5 ਸਾਲ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਇਹ ਆਪਾਂ ਤਾਂ ਨਵੇਂ ਹੀ ਆ ਹਲੇ।
1.5 ਸਾਲ ਹੋ ਗਿਆ। ਅੱਛਾ, ਨਵੀਂ ਹੋ?
ਹਾਂਜੀ ਹਾਂਜੀ।
ਨਵੇਂ, ਮੈਂ ਨਵਿਆਂ ਦੀ ਤਜਰਬਾ ਲੈਣਾ, ਪੁਰਾਣੇ ਤਾਂ ਪੈਸੇ ਪੂਸੇ ਬਣਾਈ ਬੈਠੇ ਆ।
ਸਹੀ ਹੈ ਜੀ, ਸਹੀ ਹੈ।
ਇਹਨਾਂ ਦੇ ਬਣਾਉਣੇ ਆ ਜੀ।
ਸਟੂਡੈਂਟ ਆਏ ਸੀ?
ਨਹੀਂ ਨਹੀਂ, ਵਰਕ ਵੀਜ਼ੇ ਤੇ ਆ।
ਅੱਛਾ, ਵਰਕ ਵੀਜ਼ੇ ਤੇ। ਇਹ ਨਿਊਜ਼ੀਲੈਂਡ ਦਾ ਬਾਈ, ਜਿਵੇਂ ਬਾਈ ਨੇ ਵੀ ਵਰਕ ਦੱਸੇ, ਵਰਕ ਵੀਜ਼ਾ ਕਿਵੇਂ ਲੱਗਦਾ ਹੈਗਾ?
ਹਾਂਜੀ ਹਾਂਜੀ। ਇਹ ਪਤਾ 2-3 ਸਾਲ ਹੋ ਗਏ ਪਿੱਛੇ ਜਿਨ੍ਹਾਂ ਨੇ ਖੋਲ੍ਹੇ ਸੀਗੇ ਵਰਕ ਵੀਜ਼ੇ, ਅਤੇ ਜ਼ਿਆਦਾਤਰ ਉਦੋਂ ਸਾਰੇ ਵਰਕ ਵੀਜ਼ੇ 'ਤੇ ਆਏ ਆ, ਕੋਈ ਸਟੱਡੀ ਸਟੂਡੀ ਵਾਲਾ ਸੀਨ ਨਹੀਂ ਸੀਗਾ।
ਅੱਛਾ ਅੱਛਾ,
ਹੁਣ ਪਾ ਰਹੇ ਆ, ਕਹਿੰਦੇ ਵੀ ਨਾਲ ਆਈਲੈਟਸ ਜ਼ਰੂਰੀ ਆ।
ਸਟੱਡੀ ਸਟੱਡੀ ਵੀਜ਼ੇ ਮੈਨੂੰ ਲੱਗਦਾ, ਮੈਨੂੰ ਐ ਵੀ ਪਤਾ ਵੀ 2010 11 14 ਵਾਲੇ ਚੱਲੇ ਸੀ, 20 ਤੱਕ ਕੋਵਿਡ ਤੱਕ ਚੱਲਦੇ ਰਹੇ ਆ, ਹਨਾ, ਕਰੋਨਾ ਤੱਕ, ਹਨਾ।
ਹੂੰ ਹੂੰ ਹੂੰ। ਆਹ ਹੁਣ ਜਿਹਨਾਂ ਨੇ 3 ਕੁ ਸਾਲ ਹੋ ਗਏ ਬੰਦ ਕਰਤੇ ਸੀਗੇ।
ਹੁਣ ਤਾਂ ਜਮੀ ਬੰਦ ਹੈ।
ਨਹੀਂ, ਉੱਦਾਂ ਤਾਂ ਆਉਂਦੇ ਆ ਜਿਹੜੇ ਸਟੂਡੈਂਟ ਆ, ਪਰ ਅਸੀਂ ਪੜ੍ਹਨ ਵਾਲੇ ਚੱਕਰਾਂ 'ਚ ਹੈ ਨਹੀਂ ਸੀਗੇ, ਅਸੀਂ ਵਰਕ ਵਾਲਿਆਂ 'ਚ ਹੀ ਸੀਗੇ।
ਹਾਂ ਹਾਂ, ਅੱਛਾ। ਤੇ ਇਹਦੇ ਚ ਬਾਈ ਫਿਰ PR ਪੂਆਰ ਦਾ ਕੀ ਸਿਸਟਮ ਹੈਗਾ?
PR ਦਾ ਇਹਦੇ ਵਿੱਚ ਅੱਗੇ ਜਾ ਕੇ ਆਪਾਂ ਨੂੰ ਸ਼ਾਇਦ ਆਈਲੈਟਸ ਵੀ ਕਰਨੀ ਪੈਣੀ ਆ।
ਤੇ ਹੁਣ ਜਿਵੇਂ ਤੁਸੀਂ ਆਏ ਹੋ ਉੱਥੋਂ ਇੰਡੀਆ ਤੋਂ, ਕਿੰਨੇ ਪੈਸੇ ਲਾ ਕੇ ਆਏ ਹੋ ਮਤਲਬ ਵਰਕ ਵੀਜ਼ੇ ਤੇ?
ਸਾਡਾ ਕੁਛ ਵੀ ਨਹੀਂ ਲੱਗਿਆ ਐਵੇਂ ਕਹਦਾ।
ਅੱਛਾ, ਹਾਂ।
ਸਾਡਾ ਟਿਕਟ ਸੀਗੀ ਅਤੇ $2000 ਮੈਨੂੰ ਲੱਗਦਾ ਕੰਪਨੀ ਦੀ ਫੀਸ ਸੀਗੀ, ਲੋਇਰ ਦੀ ਫੀਸ ਸੀ 1000 1200।
ਕਿਹੜੇ ਕਿਹੜੀ ਮਤਲਬ ਕਿਹਦੇ ਥਰੂ, ਇਹ ਐਮਬੈਸੀ ਜਾਂ ਗਵਰਨਮੈਂਟ ਕੱਢਦੀ ਹੈ ਵੀਜ਼ੇ ਜਾਂ ਇੱਥੋਂ ਕੋਈ ਸਪਾਂਸਰ ਕਰਦਾ ਤਾਂ?
ਨਹੀਂ, ਆਪਣੇ ਜਿੱਦਾਂ ਹਾਂ ਗੌਰਮੈਂਟ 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 ਕੱਢਦੀ ਆ।
ਅੱਛਾ, ਗਵਰਨਮੈਂਟ ਕੱਢਦੀ ਹੈ, ਕਿਸੇ ਦੇ ਸਪਾਂਸਰਸ਼ਿਪ ਤੇ ਨਹੀਂ ਮਤਲਬ ਉਵੇਂ?
ਹਾਂ, ਉਹਨਾਂ ਨੇ ਕੱਢੀ ਸੀ ਐਤਕੀ ਬਈ। ਜਿੱਦਾਂ ਹੁਣ ਸਾਡੇ ਭਾਜੀ ਉਹਨਾਂ ਦੀ ਕੰਪਨੀ ਆ ਅਤੇ ਇਹਨਾਂ ਨੇ ਐਮਬੈਸੀ ਤੋਂ ਕਹਿ ਲਓ ਵੀ ਇੱਕ ਟੋਕਨ ਲਿਆ, ਹਾਂ ਜਿੱਦਾਂ ਟੋਕਨ ਕਹਿ ਦਿੰਦੇ ਉਹਨੂੰ ਹੈ ਨਾ, ਉਹ $2000 ਲੱਗਦਾ ਵਾ, ਉਹ ਲੈ ਕੇ ਵੀ ਅੱਗੇ ਸਾਡੇ ਵੀਜ਼ੇ ਲੱਗੇ।
ਹਾਂ, ਅਪਰੂਵਲ ਲਈ, ਮੈਂ ਸਮਝ ਗਿਆ। ਠੀਕ ਹੈ, ਫਿਰ ਐ ਵੀ ਸਹੀ ਹੈ ਬਾਈ ਵੀ ਜਿਵੇਂ ਇਹਨਾਂ ਨੇ ਵੀ ਲਾਲਚ ਕਰਕੇ ਤੁਹਾਡੇ ਤੋਂ 8-10 ਲੱਖ ਨਹੀਂ ਮੰਗਿਆ, ਨਹੀਂ ਤਾਂ ਮਤਲਬ ਅਗਲਾ ਕਹਿੰਦਾ।
ਨਹੀਂ, ਇਹ ਤਾਂ ਬੰਦਿਆਂ ਦੇ ਆਪਾਂ ਗੁਣ ਗਾਉਂਦੇ ਆ ਵੀ ਜਿਨ੍ਹਾਂ ਨੇ ਸਾਨੂੰ ਸੱਦ ਲਿਆ। ਨਹੀਂ, ਇੱਦਾਂ ਇੱਥੇ ਲੋਕਾਂ ਨੇ ਬਹੁਤ ਕੀਤਾ, 25-25, 30-30 ਲੱਖ ਰੁਪਈਆ ਲਿਆ ਵਾ।
ਹਾਂ ਹਾਂ,
ਹਾਂ, ਕੰਮ ਨਹੀਂ ਦਿੱਤਾ, ਵਿਚਾਰੇ ਮੁੜ ਗਏ ਇੱਥੇ ਅੱਖਾਂ 'ਚ ਘਸੁੰਨ ਦੇ ਦੇ ਕੇ।
ਕੋਈ ਬੰਦਾ ਇਮਾਨਦਾਰ ਹੁੰਦਾ ਮੋਸਟਲੀ।
ਹਾਂ ਹਾਂ, ਕੋਈ ਇਮਾਨਦਾਰ ਆ।
ਪਤਾ ਬਾਈ ਕੀ ਹੁੰਦਾ, ਪਹਿਲਾਂ ਚਲੋ ਆਪਾਂ ਬੰਦਾ ਆਇਆ ਕਿਵੇਂ ਉਹਦੇ ਬਾਰੇ ਗੱਲਬਾਤ ਕਰ ਲਈਏ, ਕਮਾਈ ਤੇ ਵੀ ਜਾਵਾਂਗੇ ਬਾਅਦ ਚੋਂ, ਕਿੰਨੀ ਅਰਨਿੰਗ ਹੁੰਦੀ ਹੈ, ਕੋਈ ਫਾਇਦਾ ਆਉਣ ਦਾ ਕਿ ਨਾ, ਹਨਾ। ਮੋਸਟਲੀ ਅਸੀਂ ਜਿਵੇਂ ਇਟਲੀ ਵਗੈਰਾ ਵੀ ਸੁਣਿਆ ਸੀ, ਉੱਥੇ ਵੀ ਕਹਿੰਦੇ ਵੀ ਬੰਦਾ ਜਾਂ ਸਪਾਂਸਰ ਦੇ ਕੇ ਬੁਲਾ ਲੈਂਦਾ। ਸਪਾਂਸਰ ਜਿਵੇਂ ਕੈਨੇਡਾ 'ਚ ਸੇਮ LMI ਹੈ, LMI ਦੇਣ ਦੇ ਉਹੀ ਸੀਨ ਹੈਗਾ, ਪੈਸੇ ਦੇ ਕੇ ਮੰਨ ਲਓ ਅਗਲਾ 20-20 ਲੱਖ ਰੁਪਏ, 10-10 ਲੱਖ ਰੁਪਏ ਚੱਕੀ ਫਿਰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਹੁਣ ਕਿੰਨੇ ਟਾਈਮ ਦਾ ਮਿਲਿਆ ਸੀ ਬਾਈ ਵੀਜ਼ਾ ਇਹ ਤੁਹਾਨੂੰ?
ਹੁਣ ਮੈਨੂੰ ਮਿਲਿਆ ਹੋਇਆ ਜਾਣੀ ਕਿ 5 ਸਾਲ ਦਾ, 3 ਸਾਲ ਦਾ ਲੱਗਿਆ, 2 ਸਾਲ ਮੈਂ ਅੱਗੇ ਐਕਸਟੈਂਡ ਕਰਾਊਂਗਾ।
5 ਸਾਲ ਦਾ। ਤੇ ਫਿਰ ਅੱਗੇ ਪੱਕੇ ਪੁੱਕੇ ਹੋਣ ਦਾ ਇਹਦੇ 'ਚ?
ਅੱਗੇ ਪੱਕੇ ਹੋਣ ਦਾ ਰੱਬ ਸਹਾਰੇ ਹੀ ਆ ਬਈ ਹਲੇ ਦਾ।
ਅੱਛਾ, ਰੱਬ ਸਹਾਰੇ ਹੈ, ਉਹ ਆਈਲੈਟਸ ਵਗੈਰਾ ਹੋਰ ਕਰਨਾ ਪੈਣਾ।
ਹਾਂ, ਜੋ ਵੀ ਆ, ਆਈਲੈਟਸ ਤਾਂ ਆਪਾਂ ਤੋਂ ਹੋਣੀ ਨਹੀਂ, ਆਪਾਂ ਤਾਂ ਕਿਹਾ ਜਮਾ ਦੇਸੀ ਬੰਦੇ ਆ, ਹਾਂ ਜਮਾ ਹਨਾ।
ਤੇ ਫਿਰ ਬਾਈ ਇਹਦੇ ਪੈਸੇ ਪੂਸਿਆਂ ਦਾ ਇੱਥੇ ਕਮਾਈ ਦਾ ਕਿਵੇਂ, ਕਿੰਨੇ ਡਾਲਰ ਹੈ, ਕਿੰਨੀ ਮਹਿੰਗਾਈ ਮਹਿੰਗੂਈ ਕਿਵੇਂ, ਕੀ ਹਿਸਾਬ ਹੈ?
ਤੇ ਮਹਿੰਗਾਈ ਬਈ ਬਹੁਤ ਜ਼ਿਆਦਾ ਆ।
ਹਾਂ, ਨਿਊਜ਼ੀਲੈਂਡ ਮਹਿੰਗਾ ਬਹੁਤ ਹੈ ਕਹਿੰਦੇ ਨਾ।
ਹਾਂ, ਬਹੁਤ ਮਹਿੰਗਾ ਵਾ, ਰੈਂਟ ਰੂੰਟ ਬਹੁਤ ਜ਼ਿਆਦਾ ਇੱਥੇ ਹੈ ਨਾ, ਗਰੋਸਰੀ ਬਹੁਤ ਮਹਿੰਗੀ ਆ ਅਤੇ ਤਕਰੀਬਨ ਇੱਥੇ ਸਮਾਨ ਸਾਰਾ ਬਾਹਰੋਂ ਹੀ ਆਉਂਦਾ ਵਾ, ਇੱਥੇ ਬਹੁਤ ਘੱਟ ਆ ਹੈ ਨਾ, ਉਹਦਾ ਕਰਕੇ ਮਹਿੰਗਾਈ ਆ।
ਹੂੰ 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 ਹੂੰ
ਘਰਾਂ ਦਾ ਤੁਸੀਂ ਭਾਜੀ ਉਹਨਾਂ ਤੋਂ ਪੁੱਛ ਲਓ ਸਾਰਾ ਜਿੱਦਾਂ ਬਣਦੇ ਆ, ਇਹਨਾਂ ਦਾ ਕਾਰਨ ਹੀ ਘਰ ਮਹਿੰਗੇ ਹੋਈ ਜਾਂਦੇ ਆ ਅਗਾਂਹ ਦੀ ਅਗਾਂਹ ਵੀ ਉਹ ਚੀਜ਼ ਆ।
ਹੂੰ ਠੀਕ ਹੈ, ਉਹ ਘਰ ਵੀ ਬਹੁਤ ਮਹਿੰਗੇ ਹਨ।
ਹਾਂ, ਪਿਆ ਠੀਕ ਆ, ਸਾਡੇ ਹਿਸਾਬ ਨਾਲ ਤਾਂ ਫਿਰ ਵੀ ਸਹੀ ਆ ਹੈ ਨਾ, ਪਰ ਜਿਹੜੇ ਬੰਦਿਆਂ ਦਾ ਨਹੀਂ ਕੰਮ ਧੰਦਾ ਚੱਲਦਾ ਉਹ ਤਾਂ ਰੋਂਦੇ ਆ ਇੱਥੇ, ਬਹੁਤ ਜ਼ਿਆਦਾ ਔਖਾ।
ਹੂੰ ਹੂੰ ਅਸਲ 'ਚ ਨਾ ਅਸੀਂ ਇੱਕ ਵਲੌਗ ਮਹਿੰਗਾਈ ਤੇ ਬਣਾਵਾਂਗੇ, ਤੇ ਨਿਊਜ਼ੀਲੈਂਡ ਨੂੰ ਸਭ ਤੋਂ ਮਹਿੰਗਾ ਦੇਸ਼ ਮੰਨਿਆ ਜਾਂਦਾ, ਮਤਲਬ ਸਵਿਟਜ਼ਰਲੈਂਡ ਨੂੰ ਅਸੀਂ ਹੁਣ ਤੱਕ ਮਹਿੰਗਾ ਗਿਣਦੇ ਸੀ, ਜਿੰਨਾ ਕਿ ਸਾਡਾ ਐਕਸਪੀਰੀਅੰਸ ਹੈ, ਜਿੰਨਾ ਘੁੰਮਿਆ ਹੈ ਨਾ। ਤੇ ਨਿਊਜ਼ੀਲੈਂਡ ਨੂੰ ਉਹਦੇ ਬਰਾਬਰ ਦਾ ਸੋਹਣਾ, ਮਤਲਬ ਸੋਹਣਾ ਵੀ ਓਨਾ ਹੀ ਹੈ ਤੇ ਮਹਿੰਗਾ, ਕਹਿੰਦੇ ਸੋਹਣੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ, ਉਹਦੀ ਕੀਮਤ ਹੁੰਦੀ ਹੈ। ਤੇ ਬਾਈ ਮੈਨੂੰ ਰੋਮੀ ਉਦੋਂ ਦੱਸਦੇ ਢਿੱਲੋਂ, ਕਹਿੰਦੇ ਇੱਕ ਅੰਬ 450 ਦਾ ਆਉਂਦਾ ਇੰਡੀਆ ਦੇ 450।
ਸੋਹਣਾ ਸੋਹਣਾ ਤਾਂ ਦੇਖਿਆ ਜਾਵੇ ਜੀ ਸਵਰਗੀ ਹੈ, ਬਹੁਤ ਸੋਹਣਾ।
ਹਾਂਜੀ, ਸੋਹਣਾ ਸਵਰਗ ਹੈ।
ਹਾਂ, ਜਿਹੜਾ ਬੰਦਾ ਵੀ ਆਉਂਦਾ, ਹਾਂ ਹਾਂ, ਤੁਸੀਂ ਬਾਹਰ ਜਦੋਂ ਨਿਕਲੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਸਵਰਗੀ ਆ।
ਹਜੇ ਬਾਈ ਅਸੀਂ ਨਿਕਲਣਾ ਨਾ ਆਕਲੈਂਡ ਚੋਂ ਬਾਹਰੇ ਜਾਵਾਂਗੇ। ਹੂੰ
ਉੱਦਾਂ ਮਹਿੰਗਾਈ ਕਰਕੇ ਥੋੜ੍ਹਾ ਜਿਹਾ ਹੈਗਾ ਇੱਥੇ, ਜਿਹੜੇ ਬੰਦੇ ਜਦੋਂ ਸਿਟੀਜ਼ਨ ਹੋ ਜਾਂਦੇ ਆ ਆਸਟ੍ਰੇਲੀਆ ਨੂੰ ਬਹੁਤ ਭੱਜਦੇ ਆ।
ਹੂੰ ਹਾਂਜੀ, ਮੰਡੀ ਵੱਡੀ ਹੈ, ਪੈਸਾ ਵੱਧ ਬਣਦਾ ਹੈ, ਸਸਤਾ ਵੀ ਹੈ।
ਉੱਥੇ ਕਹਿੰਦੇ ਵੀ ਜਿੱਦਾਂ ਹਾਂ ਵੀ ਉੱਥੇ ਪੈਸਾ ਵਧੀਆ ਬਣਦਾ, ਸਸਤਾ ਵੀ ਹੈ ਨਾ, ਘਰਾਂ ਘਰਾਂ ਦੇ ਰੇਟ ਘੱਟ ਆ।
ਹੂੰ ਆ ਬਾਈ ਹੁਣੇ ਬਾਕੀ ਕਿੱਧਰ ਗਏ?
ਹਾਂ, ਰਾਜੂ ਨੂੰ ਲੈ ਕੇ ਜਾਓ।
ਆ ਬਾਈ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ, ਠੀਕ ਠਾਕ ਹੋ? ਇਹ ਆਹ ਦੇਖੋ ਜੀ, ਮਾੜਾ ਜਿਹਾ ਤੁਸੀਂ ਨਾ ਪਿੱਛੋਂ ਦਿਖਾਓ ਤੇ ਵੀ ਡਾਲਰ ਇਸ ਤਰੀਕੇ ਦੇ ਐਂ ਬਣਦੇ ਹੈਗੇ, ਡਾਲਰ ਦਰਖਤਾਂ ਦੇ ਨਹੀਂ ਲੱਗੇ ਹੁੰਦੇ, ਡਾਲਰ ਐਂ ਲਾਉਣੇ ਪੈਂਦੇ ਇੰਨੀ ਧੁੱਪ 'ਚ। ਬਾਈ ਆਹ ਟੋਪੀ ਕਿਉਂ ਲਈ ਆ, ਦੇਖੋ ਦੱਸੋ ਮਾੜਾ ਜਿਹਾ ਇੰਡੀਆ ਵਾਲਿਆਂ ਨੂੰ।
ਇਹ ਗਰਮੀ ਤੋਂ ਆ ਜੀ, ਗਰਮੀ ਤੋਂ ਆ, ਗਰਮੀ ਤੋਂ।
ਹਾਂਜੀ, ਕਿੰਨੀ ਕੁ ਧੁੱਪ ਪੈਂਦੀ ਹੈ?
ਧੁੱਪ ਤੋਂ ਦੇਖੋ ਜੀ, ਹਾਂ, ਸਕਿਨ ਬਰਨ ਹੋ ਜਾਂਦਾ ਵਾ। ਸਾਨੂੰ ਸੇਫਟੀ ਵਾਸਤੇ ਵੀ ਇੱਕ ਕਰੀਮ ਜੀ ਆਉਂਦੀ ਆ, ਉਹ ਵੀ ਲਾਉਣੀ ਪੈਂਦੀ ਆ।
ਹਾਂ। ਅੱਛਾ।
ਤੇ ਧੁੱਪ ਤਾਂ ਤੁਸੀਂ ਹੁਣ ਇੱਥੇ ਰਹਿਣਾ ਵਾ, ਤੁਹਾਨੂੰ ਆਪ ਪਤਾ ਲੱਗ ਜੂ ਧੁੱਪ ਦਾ ਕੀ ਸੀਨ ਆ।
ਹਾਂ, ਨਾ ਮੈਨੂੰ ਪਤਾ, ਮੈਂ ਬਈ ਆਸਟ੍ਰੇਲੀਆ 'ਚ ਵੀ ਦੇਖਿਆ ਹੋਇਆ, ਬਹੁਤ ਦੇਖਿਆ ਧੁੱਪ।
ਹਾਂ, ਤੁਸੀਂ ਬੀਚ ਤੇ ਜਾ ਵੜਿਓ ਤੇ ਸਨ ਕਰੀਮ ਨਾ ਲਾਇਓ ਹਨਾ, ਤੇ ਘੰਟਾ ਕੁ ਰਹਿ ਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜੂਗਾ।
ਹਾਂਜੀ। ਹਾਂ,
ਦੂਜੇ ਕੁ ਦਿਨ ਨੂੰ ਮੱਚਣ ਲੱਗ ਜੂ ਤੁਹਾਡਾ ਸਾਰੀ ਸਕਿਨ।
ਆ ਨਾ ਜਿਹੜੀ ਕੰਨਾਂ ਦੀਆਂ ਨਾ ਆਹ ਇੱਥੇ ਪੇਪੜੀਆਂ ਹੁੰਦੀਆਂ ਨਾ, ਜਿਵੇਂ ਮੈਂ ਤਾਂ ਚਲੋ ਪੱਗ ਬੰਨ੍ਹਦਾ, ਇਹ ਕਹਿੰਦੇ ਆ ਸਕਿਨ ਇੱਥੋਂ ਆ ਸਾੜ ਦਿੰਦੀ ਆ ਸਾਰੀ, ਇੰਨੀ ਜ਼ਿਆਦਾ ਤਿੱਖੀ ਧੁੱਪ ਹੈ ਜੀ।
ਹੂੰ ਹੂੰ ਸਾੜ ਦਿੰਦੇ ਆ।
ਯਾਰ ਨਾ ਬਹੁਤ ਔਖੀਆਂ ਬਾਹਰਲੇ ਦੇਸ਼ਾਂ 'ਚ ਕਮਾਈਆਂ ਕਰਨੀਆਂ, ਤੇ ਇਹ ਪਹਿਲਾਂ ਸੁਣਦੇ ਹੁੰਦੇ ਸੀ ਵੀ ਪਰਦੇਸਾਂ ਦੀ ਕਮਾਈ ਆ ਜਿਹੜੀ ਸੌਖੀ ਨਹੀਂ ਹੈਗੀ, ਪਰ ਅੱਜ ਹੁਣ ਚਲੋ ਸਾਰੇ ਮੁਲਕਾਂ 'ਚ ਤੁਰੇ ਫਿਰਦੇ ਹੁਣ ਨਾ, ਅੱਖੀ ਦੇਖ ਕੇ ਹੁਣ ਪਤਾ ਲੱਗ ਰਿਹਾ। ਦੇਖੋ ਸਿਖਰ ਤੋਂ ਉੱਪਰਲੇ ਪਾਸੇ ਇੰਨੀ ਧੁੱਪ, ਬਾਈ ਜੀ ਹੁਣਾਂ ਨੇ ਜਿਵੇਂ ਦੱਸਿਆ ਆਪਾਂ ਨੂੰ ਵੀ ਇੰਨੀ ਇੰਨੀ ਪੈਰਾਂ 'ਚ ਬੂਟ ਪਤਾ ਇਹਨਾਂ ਦੇ ਕਿਹੜਾ ਲੁੱਕ ਵਾਲੇ ਨਹੀਂ ਹੁੰਦੇ ਜਿਹੜੇ, ਮਤਲਬ ਜਿਹੜੇ ਐਨ ਇੰਨੇ ਇੰਨੇ ਮੋਟੇ ਹੁੰਦੇ ਆ।
ਹਾਂ, ਕਿਸੇ ਪਾਸਿਓਂ ਹਵਾ ਨਹੀਂ ਆ ਰਹੀ ਇਹਨਾਂ ਵਿੱਚ।
ਹੈਂ, ਹਾਂਜੀ।
ਤੇ ਕਹਿ ਲਓ ਵੀ ਅਸੀਂ ਤੜਕਿਓਂ 8 ਵਜੇ ਕੰਮ ਸਟਾਰਟ ਕਰ ਲੈਣਾ, ਇਹ ਜਾ ਕੇ ਸਾਡੇ ਘਰੇ ਲੈਣੇ ਆ, ਤੇ ਘਰੇ ਬਾਕੀ ਅਸੀਂ ਕਹਿ ਲਓ ਵੀ ਰਾਤ ਨੂੰ ਸੌਣ ਜਾਂਦੇ ਆ ਹਨਾ।
ਹਾਂ, ਅੱਛਾ, ਠੀਕ ਹੈ।
ਘਰੇ ਰੋਟੀ ਪਾਣੀ ਖਾ ਲਿਆ, ਜਵਾਕਾਂ ਨਾਲ ਖੇਡ ਲਏ, ਸੌਂ ਗਏ, ਤੜਕਿਓਂ 6 ਵਜੇ ਫੇਰ ਉੱਠੇ, ਨਹਾ ਧੋ ਕੇ ਫਰੈਸ਼ ਹੋ ਕੇ ਫੇਰ ਨਿਕਲੇ ਕੰਮ ਤੇ।
ਹਾਂ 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 ਹਾਂ, ਬਸ ਆਹੀ ਕੁਛ ਚੱਲਦਾ।
ਸ਼ਾਮ ਨੂੰ ਫੇਰ ਜਾ ਵੜੇ ਘਰੇ, ਬਸ ਘਰੇ ਰੋਟੀ ਪਾਣੀ ਖਾ ਲਿਆ, ਜਵਾਕਾਂ ਨਾਲ ਖੇਡ ਲਏ, ਸੌਂ ਕੇ ਫੇਰ।
ਹਾਂ ਬਾਈ,
ਜਿਉਂ ਮੈਂ ਤਾਂ ਕਹਿੰਦਾ ਵੀ ਜਦੋਂ ਜਦੋਂ ਦੇ ਅਸੀਂ ਆਏ ਹੋਏ ਆ, ਸਾਡੇ ਤਾਂ ਚੱਲ ਸੋ ਚੱਲ ਹੀ ਤਾਂ।
ਜਿੰਨਾ ਟਾਈਮ ਆਹੀ ਕੁਛ ਚੱਲੀ ਜਾਂਦਾ, ਕਿਤੇ ਵੀਕਐਂਡ ਕੋਈ ਬਾਹਰ ਜਾਂ ਕੁਛ ਹੋਰ?
ਹਾਂ ਹਾਂ, ਨਹੀਂ, ਵੀਕਐਂਡ ਤੇ ਤਾਂ ਜਾਂਦੇ ਹਾਂ ਘੁੰਮਣ ਘਾਮਣ।
ਅੱਛਾ, ਉਹਤੇ ਜਾਂਦੇ ਆ, ਅਦਰਵਾਈਜ਼ ਨਹੀਂ।
ਹਾਂ, ਮੈਂ ਗੁਰੂ ਘਰ ਜਾਂਦਾ ਬਹੁਤ ਜ਼ਿਆਦਾ।
ਅੱਛਾ, ਗੁਰੂ ਘਰ ਜਾਂਦੇ ਆ। ਤੇ ਇਹਦੇ ਚ ਬਸ ਬੂਟ 'ਚ ਹਵਾ ਵੀ ਨਹੀਂ ਪੈਂਦੀ, ਇਕੱਲੀ ਰਾਤ ਨੂੰ ਹੀ ਹਵਾ ਲੱਗਦੀ ਹੈ।
ਹਾਂ, ਵੀਕਐਂਡ ਦੇ ਉੱਤੇ ਸੰਡੇ ਨੂੰ। ਨਾ ਜਮਾ ਨਹੀਂ ਆ, ਤੁਸੀਂ ਦੇਖ ਲਓ, ਕਿਸੇ ਪਾਸਿਓਂ ਹਵਾ ਹੀ ਨਹੀਂ ਪੈਂਦੀ ਗੀ।
ਅੱਛਾ,
ਇਹ ਸਾਡੇ ਪੈਰ ਅੱਡ ਹੀ ਹੋਏ ਪਏ ਆ, ਜੇ ਤੁਹਾਨੂੰ ਲਾ ਕੇ ਦਿਖਾਈਏ ਨਾ।
ਹਾਂ ਹਾਂ, ਲਾ ਕੇ ਦਿਖਾਇਓ ਮਾੜਾ ਜਿਹਾ। ਆਹ ਦੇਖੋ ਬਾਈ, ਮੋਟੀ ਜਰਾਬ ਆਈ ਹੈਗੀ। ਬਾਈ ਪੈਰ ਉਹ ਨਹੀਂ ਹੁੰਦੇ ਮਤਲਬ?
ਆਹ ਜਰਾਬਾਂ ਵੀ ਸਾਡੀਆਂ ਮੋਟੀਆਂ ਵਾ।
ਹਾਂ, ਤੇ ਬਾਈ ਇਹ ਫਿਰ ਪੈਰਾਂ ਨੂੰ ਜਿਵੇਂ ਮਾਸ ਗਲ ਜਾਂਦਾ, ਮਾਸ ਨਹੀਂ ਗਲਦਾ?
ਨਹੀਂ, ਕੁਛ ਨਹੀਂ ਹੁੰਦਾ ਉਹ।
ਹੁਣ ਤਾਂ ਉਵੇਂ ਦਾ ਯੂਜ਼ ਟੂ ਹੋ ਗਿਆ।
ਹਾਂ, ਯੂਜ਼ ਟੂ ਹੋ ਗਏ ਅਸੀਂ।
ਬੰਦੇ ਦੇਖ ਲੈ ਰੋਜੀ ਰੋਟੀ ਲਈ ਆਪਦੇ ਉਹਦੇ ਲਈ ਕਿਵੇਂ ਮਤਲਬ ਭੱਜ ਦੌੜ ਚੱਲਦੀ ਹੈ, ਹਨਾ?
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ, ਭੱਜ ਦੌੜੀ ਜੀ।
ਸਹੀ ਗੱਲ ਹੈ ਨਾ? ਤੇ ਹਰੇਕ ਦੀ ਆਪੋ ਆਪਣੀ ਫੀਲਡ 'ਚ ਮਿਹਨਤ ਹੈ।
ਮੈਂ ਉਹੀ ਦੱਸਦਾ ਮੈਂ ਹੁਣ ਇੱਥੇ ਵਿੱਚ ਕਈ ਆ ਕੇ ਕਹਿੰਦੇ ਆ ਵੀ ਫਸ ਗਏ ਅਸੀਂ।
ਹੂੰ ਹੂੰ
ਮੈਂ ਤਾਂ ਨਹੀਂ ਕਿਹਾ ਗਿਆ ਫਸ ਗਿਆ। ਮੈਂ ਤਾਂ ਕਹਿੰਦਾ ਦੋ ਘੜੀ ਰੱਬ ਦਾ ਸ਼ੁਕਰੀਆ ਕਰੀਦਾ, ਵਾਹਿਗੁਰੂ ਵੀ ਤੂੰ ਇੱਥੇ ਸਾਨੂੰ ਲੈ ਆਇਆ, ਅਸੀਂ ਆਪਦਾ ਕਮਾਉਂਦੇ ਹਾਂ, ਖਾਈ ਜਾਂਦੇ ਹਾਂ, ਵੀ ਕਿਸੇ ਦੇ ਹੱਥਾਂ ਕੰਨੀ ਝਾਕਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ ਹਾਂ, ਸਹੀ ਗੱਲ ਹੈ। ਪਰ ਮਿਹਨਤ ਤਾਂ ਚਲੋ ਸਾਰੇ ਕੰਮ 'ਚ ਹੀ ਹੈ, ਹਰੇਕ ਕੰਮ 'ਚ ਮਿਹਨਤ ਹੈ, ਹਨਾ?
ਹਾਂ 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 ਹਾਂ, ਸਾਰੇ ਸਹੀ ਗੱਲ ਆ। ਮਿਹਨਤ ਬਹੁਤ ਜ਼ਰੂਰੀ ਆ, ਮਿਹਨਤ ਨਾਲ ਹੀ ਆ
ਹਾਂ, ਚੱਲ ਐਂ ਆ ਬਾਈ, ਇੰਨਾ ਸਮਝ ਆ ਜਾਂਦੀ ਹੈ ਬਾਹਰ ਬੈਠੇ। ਹੁਣ ਤਾਂ ਚਲੋ ਸੋਸ਼ਲ ਮੀਡੀਆ ਆ ਗਿਆ, ਪਹਿਲਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਸੀਗਾ, ਇਹ ਗੱਲ ਸੱਚ ਹੈ ਵੀ ਪਹਿਲਾਂ ਐਂ ਲੱਗਦਾ ਹੁੰਦਾ ਵੀ ਹਾਂਜੀ ਹਾਂਜੀ,
ਦੁਨੀਆ। ਨਹੀਂ, ਇਹ ਗੱਲ ਸੱਚ ਆ, ਅਸੀਂ ਵੀ ਉੱਥੋਂ ਨਿਕਲੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਵੀ ਉੱਥੋਂ ਨਿਕਲੇ ਆ, ਰਿਸ਼ਤੇਦਾਰਾਂ ਨੂੰ ਫੋਨ ਮਾਰ ਕੇ ਕਹਿ ਦਿੰਦੇ ਯਾਰ 50 ਕੁ ਡਾਲਰ ਹੀ ਆ ਤੇਰਾ, 100 ਕੁ ਡਾਲਰ ਹੀ ਆ। ਪਰ ਅਸਲ ਵਿੱਚ ਇੱਥੇ ਆ ਕੇ ਪਤਾ ਲੱਗਦਾ ਹੁਣ ਹਨਾ, ਜਦੋਂ ਜਦੋਂ ਅਗਲੇ ਸਾਨੂੰ ਉਹ ਚੀਜ਼ ਕਹਿੰਦੇ ਜੋ ਅਸੀਂ ਕਹਿੰਦੇ ਹੁੰਦੇ ਸੀਗੇ, ਉਹ ਸਾਨੂੰ ਹੁਣ ਭੈੜੇ ਲੱਗਦੇ ਆ।
50 ਕਿਵੇਂ ਬਣਦੇ? ਹਾਂ ਹਾਂ
ਬਾਈ ਅਸੀਂ ਫੋਨ ਨਹੀਂ ਚੱਕਦੇ ਭੈਣੇ ਵੀ ਇਹ ਚੀਜ਼ ਕਰਕੇ।
ਹਾਂ
ਪਹਿਲਾਂ ਹਾਲ ਚਾਲ ਪੁੱਛਣਾ, ਮੈਂ 10 ਮਿੰਟ ਹਾਲ ਚਾਲ ਪੁੱਛ ਕੇ ਯਾਰ ਪੈਸੇ ਹੀ ਪਾ ਦੇ। ਹਾਂ। ਸਾਡਾ ਤਾਂ ਆਪ ਇੱਥੇ ਕਹਿਣਾ ਵੀ ਸੋਹਣਾ ਉਦਾਂ ਟਾਈਮ ਪਾਸ ਹੋ ਜਾਂਦਾ, ਉਹ ਕੋਈ ਚੱਕਰ ਨਹੀਂਗਾ।
ਉਹ ਪਤਾ ਲੱਗਦਾ।
ਆਲ ਗੁੱਡ ਆ, ਹਾਂ।
ਉਹ ਹੁਣ ਸਮਝ ਆਉਂਦੀ ਹੈ ਕਹਾਣੀ।
ਪਰ ਦੇ ਨਹੀਂ ਸਕਦੇ ਕਿਸੇ ਨੂੰ, ਆਪਦਾ ਕਰੀ ਜਾਂਦੇ ਉਹਨਾਂ ਕਹਿਣਾ।
ਸਹੀ ਗੱਲ ਹੈ।
50। ਹਾਂ ਹਾਂ ਭੈਣੇ, ਮੰਗਦੇ ਨਹੀਂ ਅਸੀਂ ਕਿਸੇ।
50-100 ਵੀ ਔਖਾ ਬਣਦਾ ਹੈ।
ਪਰ ਬਹੁਤ ਔਖਾ, ਤੁਹਾਡੇ ਸਾਹਮਣੇ ਹੀ ਆ।
ਸਹੀ ਗੱਲ ਹੈ
8 ਵਜੇ ਸਟਾਰਟ ਹੋ ਜਾਣਾ, ਜਾ ਕੇ 5:30 ਵਜੇ ਕੰਮ ਬੰਦ
ਬਾਈ ਨੇ ਜਿਵੇਂ ਕਿਹਾ ਨਾ, ਸਵੇਰ ਤੋਂ ਲੈ ਕੇ ਕਹਿੰਦੇ ਰੋਜ਼ ਦੀ ਇਹੀ ਲਾਈਫ ਆ, ਮਤਲਬ ਘਰੇ ਸਿਰਫ ਸੌਣ ਜਾਈਦਾ ਤੇ ਸੌਂ ਕੇ ਬਾਅਦ ਤੜਕੇ ਤੋਂ ਲੈ ਕੇ ਆਥਣ ਤੱਕ ਆਹੀ ਕੁਛ ਚੱਲਦਾ ਰਹਿੰਦਾ ਜੀ। ਜੌਬ ਹਾਰਡ ਆ।
ਇਹੀ ਆ ਨਾ।
ਕੰਮਕਾਰ ਬਾਈ ਜਿਵੇਂ ਇੱਥੇ ਆਹ ਤਾਂ ਹੈਗੀ ਆ, ਤਾਂ ਮੈਂ ਸਾਰੇ ਕਿਤੇ ਦੇਖ ਲੈਣਾ ਹੁੰਦਾ ਆਹ ਕੰਮ ਕਰਦਾ, ਇਹ ਤੋਂ ਬਿਨਾਂ ਵੀ ਕੋਈ ਹੋਰ ਹੈਗੇ ਆ ਕੰਮਕਾਰ?
ਖੇਤਾਂ ਖੂਤਾਂ 'ਚ ਵੀ ਹੈਗੇ ਕੰਮ।
ਕੀ ਵੀ ਤੋੜਨਾ ਸੱਚ ਇੱਥੇ ਕੰਮ ਬਹੁਤ ਹੈ, ਹਨਾ?
ਬਹੁਤ ਜ਼ਿਆਦਾ, ਸਬਜ਼ੀ ਸੁਬਜੀ ਬਹੁਤ ਲੱਗਦੀ ਹੈ।
ਤੁਸੀਂ ਨੀ ਤੋੜੀ ਆ ਕੇ ਸ਼ੁਰੂ ਚ, ਪਰ ਤੁਸੀਂ ਤਾਂ ਕੰਪਨੀ ਚ ਆਏ।
ਨਹੀਂ, ਆਪਾਂ ਇਦਾਂ ਸੀ, ਜਦੋਂ ਪਹਿਲਾਂ ਕੰਮ ਸਾਡਾ ਘੱਟ ਵੀ ਸੀ, ਜਦੋਂ ਆਏ ਆਏ ਆ ਉਦੋਂ ਕੁਛ ਕੁ ਟਾਈਮ ਅਸੀਂ ਖੇਤਾਂ 'ਚ ਗਏ ਆ। ਤੇ ਪਰ ਖੇਤਾਂ ਵਾਲਾ ਕੰਮ ਵੀ ਬਹੁਤ ਹਾਰਡ ਆ। ਜਦੋਂ ਆਪਾਂ ਨੀਵੇਂ ਬਹਿ ਬਹਿ ਕੇ ਕੰਮ ਕਰਨਾ, ਢੂਈ ਦੁਖਣ ਲੱਗ ਜਾਂਦੀ ਆ। ਤੇ ਜਿਹੜੇ ਬੰਦੇ ਨਿੱਤ ਕੰਮ ਕਰਦੇ ਉੱਥੇ, ਤੇ ਤੁਸੀਂ ਉਹਨਾਂ ਦਾ ਦੇਖੋ ਕੀ
ਇਹਦਾ ਬਈ ਕੰਮ ਵਾਲੇ ਲੋਕ ਕਾਹਤੋਂ ਕਰਦੇ ਆ? ਆਹ ਕੰਸਟਰਕਸ਼ਨ ਦਾ ਹਰੇਕ ਬੰਦਾ ਇਹਦਾ ਕੰਮ ਕਰਦਾ ਹੈਗਾ?
ਅੱਡੋ ਅੱਡੀ ਆ।
ਹੈਂ?
ਹਰੇਕ ਨਹੀਂ ਕਰਦਾ।
ਹਾਂ।
ਤੇ
ਨਹੀਂ, ਮੈਂ ਮਤਲਬ
ਸ਼ੁਰੂ ਸਾਰੇ ਕਰਦੇ ਜੀ, ਭੱਜ ਜਾਂਦੇ ਜਲਦੀ।
ਹਾਂ, ਉਹੀ ਕਹਿੰਦੇ ਆ।
ਨਹੀਂ ਨਹੀਂ, ਮੈਂ ਮੈਜੋਰਟੀ 'ਚ ਦੇਖਿਆ, ਪਤਾ ਕੀ ਹੈ, ਮਤਲਬ ਜਿਵੇਂ ਕੈਨੇਡਾ ਕੀ, US ਤਾਂ ਚੱਲ ਹਜੇ ਅਸੀਂ ਜਾਣਾ ਹੈਗਾ, ਤੇ ਇੰਗਲੈਂਡ ਕੀ, ਸਾਰੇ ਕਿਤੇ, ਆਸਟ੍ਰੇਲੀਆ ਕੀ, ਜਿੰਨੇ ਜਿੰਨੇ ਵੀ ਥਾਂ ਆ ਕੰਸਟਰਕਸ਼ਨ ਦੇ ਕੰਮ 'ਚ ਪੰਜਾਬੀ ਬਹੁਤ ਆ।
ਇਹ ਜਿੱਦਾਂ ਕਹਿ ਲਾ ਭਾਜੀ, ਜਿਹੜੇ ਮਾਵਾਂ ਨੇ ਡੈਮੋ ਪੁੱਤ ਜੰਮੇ ਆ ਨਾ, ਉਹੀ ਪੂਰੀ ਪਾਉਂਦੇ ਇਹ ਕੰਮ ਦੇ ਵਿੱਚ, ਕਰਦੇ ਬਥੇਰੇ ਆ। ਜਿਹੜਾ ਵੀ ਨਿਭਾਉਂਦਾ ਵਾ 10 ਸਾਲ, 12 ਸਾਲ ਗਾਂਹ ਫਿਰ ਕੰਟੀਨਿਊ ਰਹਿੰਦਾ, ਉਹਨੂੰ ਅਸੀਂ ਸਹੀ ਗਿਣਦੇ ਆ ਵੀ ਹਾਂ, ਆਹ ਮਾਂ ਨੇ ਪੁੱਤ ਜੰਮਿਆ, ਵੀ ਆਹ ਬਿਲਡਰ
ਵੀ ਬੰਦਾ ਵੀ ਕਰ ਰਿਹਾ ਕੰਮ।
ਕਰਦੇ ਬਹੁਤ ਆ ਤੇ ਕੰਟੀਨਿਊ ਜਿਹੜਾ ਕਰਦਾ।
ਔਖਾ ਕੰਮ ਦੋ ਵੈਸੇ ਪੈਸੇ ਬਣਾਉਣੀ ਐ ਲੱਗਦਾ ਸੌਖੇ ਵੀ ਬਿਲਡਰ ਪੈਸੇ ਬਣਾਉਂਦੇ ਆ।
ਬਹੁਤ ਔਖੀ। ਲਾਇਬਿਲਿਟੀ।
ਹਾਂਜੀ।
ਮੇਰਾ ਓਰੀਜਨਲ ਰੰਗ ਆਹ।
ਹਾਂਜੀ।
ਹਾਲੇ ਵੀ ਇਦਾਂ ਆ, ਜਦੋਂ ਸ਼ੂ ਲਾ ਕੇ ਚੱਪਲਾਂ ਪਾ ਲੈਂਦੀਆਂ, ਐਂ ਲੱਗਦਾ ਹੁੰਦਾ ਵੀ ਜਿਵੇਂ ਝਾਂਜਰਾਂ ਪਾਈਆਂ ਹੁੰਦੀਆਂ ਪੈਰਾਂ 'ਚ, ਹਨਾ। ਆਹ ਮੱਚਿਆ ਪਿਆ ਸਾਰਾ। ਆਹ ਓਰੀਜਨਲ ਰੰਗ ਨਹੀਂਗਾ, ਰੰਗ ਮੇਰਾ ਐਨ ਲਾਲ ਆ।
ਹਾਂ ਹਾਂ ਸਾਰਾ ਸਨਬਰਨ ਹੋਇਆ ਪਿਆ।
ਹਾਂ, ਵੀ ਜਿੱਦਾਂ ਹਾਂ, ਹੁਣ ਵੀ ਚੱਲ ਆਹ ਹਾਲੇ ਇੱਕ ਦੋ ਦਿਨ ਹੋਇਆ, ਸਟਾਰਟਿੰਗ ਜੀ ਆ, ਨਹੀਂ ਤਾਂ ਕੱਚੇ 'ਚ ਹੀ ਰਹਿ ਕੇ ਕੰਮ ਕਰੀਦਾ।
ਠੀਕ ਹੈ।
ਐਨ।
ਤੇ ਬਾਈ ਜੀ, ਤੁਸੀਂ ਕਿੰਨਾ ਟਾਈਮ ਦੱਸਦੇ, ਕਿੰਨਾ ਟਾਈਮ ਹੋਇਆ ਤੁਹਾਨੂੰ? 2.5 ਸਾਲ। ਠੀਕ ਹੈ। ਕੰਮ ਕਾਰ ਤੁਸੀਂ ਵਰਕ ਵੀਜ਼ੇ ਤੇ ਆਏ ਸੀ ਨਾ, ਕੰਮ ਕਾਰ ਮਿਲ ਗਿਆ ਸੀ ਹੁਣ ਸਾਰੀ?
ਹਾਂਜੀ ਹਾਂਜੀ ਭਾਜੀ, ਹੁਣ ਸਾਰੇ।
ਤੇ ਨਵੇਂ ਸਟੂਡੈਂਟ ਆ ਰਹੇ ਆ ਹੁਣ ਕਿ ਨਹੀਂ ਆ ਰਹੇ? ਕੰਮ ਮਿਲ ਜਾਂਦਾ ਮਤਲਬ ਹੁਣ ਸਾਰ?
ਭਾਜੀ ਹਾਂ, ਕੰਮ ਮਿਲ ਹੀ ਜਾਂਦਾ, ਕਰਨ ਵਾਲਾ ਚਾਹੀਦਾ, ਉਹੀ ਬਾਈ ਦੀ ਗੱਲ ਕਰੋ।
ਹਾਂ ਹਾਂ।
ਵੀ ਕੰਮ ਤਾਂ ਹੈਗਾ।
ਨਿਊਜ਼ੀਲੈਂਡ 'ਚ ਕੰਮ ਦੀ ਥੋੜ ਨਹੀਂ ਹੈਗੀ।
ਭਾਜੀ ਹਨਾ।
ਬੰਦਾ ਚਾਹੀਦਾ ਭਾਈ, ਨੀਤ ਚਾਹੀਦੀ
ਕੈਨੇਡਾ 'ਚ ਮੈਂ
ਮੈਂ ਤੁਹਾਡੇ ਜਰੀਏ ਮੈਸੇਜ ਦਿੰਨਾ।
ਆਪਣੀ ਕੰਮ ਕਰਨ ਵਾਲੀ।
ਹਾਂਜੀ।
ਮੂਹਰੇ ਹੋਣਾ ਬਹੁਤ ਜ਼ਰੂਰੀ ਆ, ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਜਿਹੜਾ ਇੱਥੋਂ ਨਿਭਾਉਂਦਾ ਕਿਸੇ ਨਾਲ, ਹਨਾ, ਉਹਦਾ ਹੋਣਾ ਇੱਥੇ ਜ਼ਰੂਰੀ ਆ।
ਹਾਂਜੀ। ਹਾਂਜੀ।
ਜਿਵੇਂ ਕੋਈ ਕਹਿ ਲਾ ਵੀ ਹਾਂ ਵੀਜ਼ਾ ਲਵਾ ਕੇ ਹੁਣ ਬਥੇਰੇ, ਮੈਂ ਪਹਿਲਾਂ ਵੀ ਬਥੇਰਾ ਪਿੱਟਿਆ ਵੀ ਪੈਸੇ ਦੇ ਕੇ ਨਾ ਆਓ, ਨਾ ਆਓ, ਹਨਾ। ਹੁਣ ਉਹ ਨਿਆਣੇ ਸਾਡੇ ਕਈ ਤਾਂ ਮੁੜ ਗਏ, ਜਿਨ੍ਹਾਂ ਦਾ ਸਰਦਾ ਸੀਗਾ। ਹੁਣ ਕਈ ਵਿਚਾਰੇ ਲਿਮਟਾਂ ਚੱਕ ਕੇ ਆਏ ਹੋਏ ਸੀਗੇ ਹਨਾ, ਹੁਣ ਨਾ ਉੱਧਰ ਦੇ ਰਹੇ ਨਾ ਉੱਧਰ ਦੇ ਰਹੇ, ਕਿਉਂਕਿ ਪੈਸਾ ਲਾ ਕੇ ਆਏ ਆ।
ਮੁੜ ਕਾਹਤੋਂ ਗਏ ਬਾਈ?
ਉਹ ਜਿੱਦਾਂ ਫਿਰ ਹੁਣ ਕੰਮ ਨਹੀਂ ਮਿਲਿਆ, ਕੰਪਨੀਆਂ ਬੰਦ ਹੋ ਗਈਆਂ, ਫਰਾਡ ਸੀ ਉਹ।
ਅੱਛਾ, ਇੱਥੇ ਵੀ ਨਹੀਂ ਕੰਮ ਮਿਲਿਆ ਨਿਊਜ਼ੀਲੈਂਡ 'ਚ?
ਹਾਂ ਹਾਂ, ਤੇ ਕੰਪਨੀਆਂ ਬੰਦ ਹੋ ਗਈਆਂ, ਹਾਂ, ਬਥੇਰੇ, ਜਿੱਦਾਂ ਉਦੋਂ ਜਦੋਂ ਖੁੱਲੇ ਜੇ ਵੀਜ਼ੇ।
ਉਹ ਵਰਕ ਵੀਜ਼ੇ ਤੇ ਆਏ ਸੀ ਉਹ ਵੀ?
ਤੇ ਜਿਵੇਂ ਕਹਿ ਲਾ ਸਹੀ ਕੰਪਨੀਆਂ ਚ ਆਏ ਹੋਣਾ, ਸਾਡੇ ਨਿਆਣੇ ਆਏ ਘੱਟੋ ਘੱਟ 10-12 ਜਾਣੇ ਆਏ ਆ, ਸਿੱਧਾ ਜਹਾਜ਼ਾਂ 'ਚ ਉਤਰਦਿਆਂ ਨੂੰ ਕੰਮ ਮਿਲਿਆ।
ਆਉਣ ਸਾਰੀ।
ਹਾਂ, ਕਿਉਂਕਿ ਵੀ ਮੂਹਰੇ ਰਿਸ਼ਤੇਦਾਰ ਸੀਗੇ, ਭੈਣ ਭਰਾ ਸੀਗੇ ਹਨਾ, ਵੀ ਕਹਿ ਲਾ ਵੀ ਘਰੋਂ ਆ ਕੇ ਘਰੇ ਹੀ ਉਤਰ ਗਏ।
ਉੱਠ ਕੇ ਨਾ ਘਰੋਂ ਆਪਦਾ ਘਰੇ ਹੀ ਪਹੁੰਚ
ਠੀਕ ਹੈ।
ਹਾਂ
ਗਏ।
ਤੇ ਬਾਈ ਫਿਰ ਮਤਲਬ ਜਿਹੜਾ ਬੰਦਾ
ਹਾਂਜੀ, ਵੀ ਪੂਰਾ ਐਨ ਜਾਂ ਵੀ ਹਾਂ ਠੀਕ ਆ, ਫਿਰ ਜਾਂ ਫਿਰ ਝੱਲੋ ਵੀ ਰੋਵੋ ਨਾ ਆਣ ਕੇ ਵੀ ਹਾਂ ਜੇ ਹੋ ਗਿਆ ਉਹ ਹੋ ਗਿਆ ਹਨਾ, ਤੇ ਜਾਂ ਫਿਰ ਆਪਦਾ ਉਹ ਪੂਰਾ, ਤੇ ਜਾਂ ਕੋਈ ਮੂਹਰੇ ਬਾਂਹ ਫੜਨ ਵਾਲਾ ਹੋਣਾ ਚਾਹੀਦਾ ਵੀ ਹਾਂ ਥਾਪੀ ਮਾਰੇ ਵੀ ਹਾਂ ਭਾਈ ਮੈਂ ਹੈਗਾ, ਕੋਈ ਨਾ ਤੂੰ ਆ ਜਾ।
ਬੰਦਾ ਆਵੇ ਪੜਤਾਲ ਕਰਕੇ ਆਵੇ ਪੂਰੀ। ਠੀਕ ਹੈ ਜੀ।
ਹਾਂ, ਇਹ ਨਾ ਹੋਵੇ ਵੀ ਸੱਦ ਕੇ ਮੁੜ ਕੇ ਆਵੇ ਨਾ ਕੋਈ।
ਹੁਣ ਅਸੀਂ ਜਿਹੜੇ ਨਵੇਂ ਆਏ ਆ ਸਾਰੇ, ਸਾਨੂੰ ਮੂਹਰੇ ਸਾਂਭਣ ਵਾਲੇ ਸੀਗਾ, ਸਾਨੂੰ ਸਾਂਭਣ ਵਾਲੇ ਸੀਗੇ।
ਹਾਂਜੀ, ਆ ਜਾਓ ਇੱਧਰ ਨੂੰ।
ਮੇਰਾ ਵੱਡਾ ਭਰਾ ਵਾ, ਇਹਨੂੰ ਹੋ ਗਏ ਯਾਨੀ ਕਿ 12-13 ਸਾਲ ਇੱਥੇ ਹਨਾ। ਆਹ ਕੰਪਨੀ ਦੇ ਵਿੱਚ ਇਹਨੂੰ 4-5 ਸਾਲ ਹੋਏ ਕੰਮ ਕਰਦੇ ਨੂੰ। ਅਸਲ ਮੇ ਇਹਦੇ ਮੂੰਹ ਨੂੰ ਮੈਂ ਆਇਆ ਹਨਾ।
ਠੀਕ ਹੈ।
ਇਹਦੀ ਪਹਿਲਾਂ ਭਾਜੀ ਉਹਨਾਂ ਨਾਲ ਸੀਗੀ, ਫਿਰ ਬਾਅਦ ਚੋਂ ਮੈਂ ਆ, ਸਾਰੇ ਬਾਕੀ ਰਿਸ਼ਤੇਦਾਰ ਆ ਅਸੀਂ, ਮੈਂ ਤੇ ਵੱਡਾ ਬਾਹਰੋਂ ਆ ਭਾਜੀ ਉਹਨਾਂ ਤੋਂ, ਸਾਰੇ ਬਾਕੀ ਰਿਸ਼ਤੇਦਾਰ ਆ ਵੀ ਸਾਨੂੰ ਆਉਣ ਸਾਰ ਅਸੀਂ ਇੱਕ ਦੋ ਦਿਨ ਘਰੇ ਰਹੇ ਆ, ਕੰਮਾਂ ਤੇ ਚੜ੍ਹ ਗਏ।
ਪਿੱਛੇ। ਠੀਕ ਹੈ। ਹਾਂਜੀ।
ਤੇ ਨਹੀਂ ਤਾਂ ਇੱਥੇ ਕੀ ਹੋਇਆ, ਲੋਕਾਂ ਨੇ 25-25 30-30 ਲੱਖ ਰੁਪਈਆ ਲੈ ਕੇ ਹਨਾ ਕੰਮ ਨਹੀਂ ਦਿੱਤਾ ਹੈਗਾ।
ਹਾਂ ਹਾਂ,
ਤੇ ਉਹ ਹੁਣ ਤੁਸੀਂ ਆਪ ਦੱਸ ਦਿਓ ਵੀ ਜਿਹੜਾ ਇੰਨਾ ਕੋਈ ਸੌਖਾ ਬੰਦਾ ਤਾਂ ਹੈ ਨਹੀਂ ਜਿਹਦੇ ਘਰੇ 25-30 ਲੱਖ ਰੁਪਈਆ ਪਿਆ ਹੀ ਆ ਵੀ ਚੱਕ ਕੇ ਏਜੰਟ ਨੂੰ ਫੜਾਤਾ ਹਨਾ।
ਸਹੀ ਗੱਲ ਹੈ। ਹਰੇਕ ਬੰਦਾ ਲਿਮਟ ਕਰਾ ਕੇ ਚੱਕ ਕੇ ਆਉਂਦਾ।
ਹਰੇਕ ਨੇ ਲਿਮਟ ਚੱਕੀ ਆ ਜਾਂ ਕਿਸੇ ਆਪਦੇ ਜੀਤੋਂ ਕੋਈ ਆੜ੍ਹਤੀ ਤੋਂ ਫੜੇ ਜਾਂ ਕਿਸੇ ਤੋਂ ਫੜੇ ਹਨਾ, ਚੱਕ ਕੇ ਆਏ ਹੋਏ ਆ।
ਹਾਂ ਹਾਂਜੀ
ਤੇ ਵੀ ਉਹ ਚੀਜ਼ ਇੱਥੇ ਬਹੁਤ ਗਲਤ ਹੋਈ ਆ।
ਹਾਂਜੀ।
ਇਹ ਵੀ ਹੁਣ ਅਸੀਂ ਇੱਥੇ ਕੰਮ ਧੰਦਾ ਕਰਦੇ ਹਾਂ ਹਨਾ, ਜੇ ਇੰਡੀਆ ਹੁੰਦੇ ਅਸੀਂ ਵੀ ਸਾਥੋਂ 17 ਨਹੀਂ ਲੈ ਹੋਣਾ ਸੀਗਾ, ਤੇ ਅਸੀਂ ਮਿਹਨਤ ਕਰਦੇ ਪਏ ਆ ਤੇ 17 ਲੈ ਲਿਆ।
ਹਾਂਜੀ। ਹਾਂ ਨਾ ਆਉਣ ਸਾਰੀ, ਹਾਂ ਆਉਣ ਸਾਰੀ ਨਵਾਂ ਲੈ ਲਿਆ।
ਹਾਂ, ਪਹਿਲਾਂ 15, ਨਹੀਂ ਨਹੀਂ, ਮੈਂ ਤਾਂ ਹੁਣ ਸਰ 15 ਵੀ ਲੈ ਲਿਆ ਸੀਗਾ, 16 ਵੀ ਲੈ ਲਿਆ ਸੀਗਾ, ਹੁਣ 17 ਲੈ ਲਿਆ।
ਮਤਲਬ ਆਉਣ ਜਦੋਂ ਲਾਂਚ ਹੋਇਆ 16 ਵੀ ਲੈ ਲਿਆ।
ਵੀ ਮਿਹਨਤ ਕਰਦੇ ਕਰਕੇ ਹਨਾ ਚੱਲੀ ਜਾਂਦਾ ਵਾ।
ਚੋਖੇ ਪੈਸੇ ਬਣਦੇ ਨਿਊਜ਼ੀਲੈਂਡ ਵਾਲਿਆਂ ਨੂੰ।
ਵੀ ਬਸ ਵੀ ਆਹੀ ਸ਼ੌਂਕ ਪੂਰੇ ਕਰੀ ਜਾਂਦੇ ਆ ਆਪਦੇ ਹਨਾ।
ਵੀਡੀਓ 'ਚ ਨਾ ਦੱਸੋ, ਰਿਸ਼ਤੇਦਾਰ ਮੰਗਣ।
ਰਿਸ਼ਤੇ ਵੀਡੀਓ ਚ ਦੱਸਤਾ, ਰਿਸ਼ਤੇਦਾਰ ਮੰਗਣਗੇ ਫਿਰ ਆਖਣਗੇ ਇੱਕ ਮੈਨੂੰ ਵੀ ਵਧੀਆ ਪੈਸੇ ਬਣਦੇ ਤੈਨੂੰ।
ਨਹੀਂ ਨਹੀਂ, ਰਿਸ਼ਤੇਦਾਰਾਂ ਨੂੰ ਨਹੀਂ, ਰਿਸ਼ਤੇਦਾਰ ਤਾਂ ਆਪਣੇ ਰਿਸ਼ਤੇਦਾਰ ਤਾਂ ਬਾਹਰ ਹੀ ਆ ਤਕਰੀਬਨ, ਜਿਨ੍ਹਾਂ ਨੇ ਮੰਗਣੇ ਕਰਨੇ ਉਹ ਅਮਰੀਕਾ 'ਚ ਆ ਹਨਾ।
ਅੱਛਾ, ਅਮਰੀਕਾ ਅਮਰੂਕਾ ਨਾਲ ਫਿਰ ਗੱਲ ਹੁੰਦੀ ਰਹਿੰਦੀ ਹੈ ਉੱਥੇ?
ਤੇ ਆਪਾਂ ਨੂੰ ਕੋਈ ਹਾਂ, ਹੁੰਦੀ ਰਹਿੰਦੀ ਹੈ ਅਮਰੀਕਾ।
ਲਾਈਫ ਥੋੜੀ ਫਾਸਟ ਹੈ ਮੈਨੂੰ ਲੱਗਦਾ ਨਾ, ਪਰ ਮੈਂ ਵੀ ਉਹੀ ਗੱਲ ਹੈ, ਮੈਂ ਗਿਆ ਨਹੀਂ।
ਹਾਂ, ਮੇਰਾ ਨਾਨਕਾ ਪਰਿਵਾਰ ਸਾਰਾ ਉੱਥੇ ਆ।
ਅੱਛਾ, ਤੇਜ਼ ਹੈ ਨਾ ਲਾਈਫ
ਹਾਂ, ਕੈਲੀਫੋਰਨੀਆ, ਹਾਂ ਬਹੁਤ ਤੇਜ਼ ਆ। ਹੁਣ ਤਾਂ ਉੱਥੇ ਬਹੁਤ ਸਿਸਟਮ ਹੋਰ ਹੋਇਆ ਹੋਇਆ ਹਨਾ।
ਇੱਥੇ। ਬਾਈ ਰੈਂਟ ਰੁੰਟ ਕੀ ਨੇ ਘਰਾਂ ਦੇ ਮਤਲਬ?
ਰੈਂਟ ਦੇਖਿਆ ਜਾਵੇ ਤਾਂ ਰਾਜ ਮਾੜਾ ਦੱਸ ਕੇ, ਰੈਂਟ ਰੁੰਟ ਤਾਂ ਬਹੁਤ ਜ਼ਿਆਦਾ ਆ।
ਜਿਵੇਂ ਮੰਨ ਲਓ ਜਿਵੇਂ ਹੁਣ ਸਟੂਡੈਂਟ ਉਹਦਾ ਰੈਂਟ ਤੇ ਰਹਿੰਦਾ
ਇੱਦਾਂ
800 ਤਾਂ ਮੈਂ ਸੁਣਿਆ ਸੀ ਵੀਕ ਦਾ ਹਨਾ।
ਹਾਂ ਜਿੱਦਾਂ ਹਾਂ, ਫਿਰ ਉਹ ਜਦੋਂ ਆਪਣੇ ਇੱਦਾਂ ਭਾਜੀ ਨਿਆਣੇ ਵੰਡ ਲੈਂਦੇ ਆ, ਜਿਵੇਂ ਵੀ ਕੋਈ ਦੋ ਭਰਾ ਆਏ ਆ, ਕੋਈ ਰਿਸ਼ਤੇਦਾਰ ਆ, ਕੋਈ ਫਰੈਂਡ ਜਾਣਦਾ, ਉਹ ਸਾਰੇ ਇਕੱਠੇ ਰਹਿੰਦੇ ਆ ਵੀ ਉਹ
ਸ਼ੇਅਰ ਕਰ ਲੈਂਦੇ ਆ।
ਇਕੱਠੇ ਸ਼ੇਅਰ ਕਰ ਲੈਂਦੇ।
ਸ਼ੇਅਰ, ਹਾਂ ਵੀ ਉਹ ਜਿੱਦਾਂ ਵੀ ਦੁਖਦੇ ਨਹੀਂ ਗੇ।
250 ਆ ਇੱਕ ਕਮਰੇ ਦਾ ਉੱਦਾਂ
800 800 ਮਹੀਨੇ ਦਾ ਨਾ ਸਮਝ ਲਿਓ, 800 ਵੀਕ ਦਾ, ਇੱਥੇ ਵੀਕ ਦਾ ਚੱਲਦਾ ਹੈਗਾ।
ਹੂੰ।
ਹਾਂਜੀ, ਵੀਕ ਦਾ 8 ਚੌਕਾ 4 ਵੀਕ ਹੁੰਦੇ ਆ।
ਬਾਈ ਜੀ ਵੀਕ ਬਾਅਦ ਤੁਹਾਡਾ ਖਰਚਾ ਖੜਾ ਵਾ, ਰੈਂਟ ਦਾ ਵੀ ਖੜਾ, ਗਰੋਸਰੀ ਦਾ ਵੀ ਖੜਾ, ਹੋਰ ਵੀ ਤੁਸੀਂ ਕੋਈ ਗੱਡੀ ਗੁੱਡੀ ਦਾ ਤੁਹਾਡਾ ਸਿਸਟਮ ਹੈ ਉਹ ਵੀ ਖੜਾ ਹਨਾ, ਤੇਲ ਪਾਣੀ ਵੀ ਪਾਉਣਾ ਵਾ, ਖਰਚਾ ਤਾਂ ਚੱਲ ਸੋ ਚੱਲ ਹੀ ਆ।
ਹਾਂ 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 ਹਾਂ। 8 ਨਿਊਜ਼ੀਲੈਂਡ ਨਾ ਮਹਿੰਗਾਈ ਦੀ ਜਿਹੜੀ ਗੱਲ ਕਰਦੇ ਸੀ ਨਾ ਵੀ 800 ਇੱਕ ਵੀਕ ਦਾ ਕਹਿੰਦੇ ਸੀ ਵੀ ਖਰਚਾ ਹੈ, ਤੇ 8 ਚੌਕਾ 32, 4 ਵੀਕ ਹੁੰਦੇ ਆ ਹਨਾ, 32-3300 ਡਾਲਰ ਤਾਂ ਮਤਲਬ ਰੈਂਟ ਹੈ ਇੱਥੇ ਦਾ ਹਨਾ।
ਹੂੰ। ਰੈਂਟ ਸਹੀ ਗੱਲ।
ਤੇ ਬਾਕੀ ਤੁਸੀਂ ਲਾ ਲਓ ਇਹ ਤੋਂ ਬਿਨਾਂ ਆਪਦੇ ਨੇ ਬੰਦੇ ਨੇ ਜਿਹੜੀ ਗੱਡੀ ਰੱਖੀ ਹੈ ਉਹਦਾ ਵੀ ਹੈ, ਤੇ ਉਹ ਹਾਂ ਰੋਟੀ ਪਾਣੀ
ਹਾਂ ਭਾਜੀ, ਸਾਡੇ ਜਿੱਦਾਂ ਨਿਆਣੇ ਵਧੀਆ ਸ਼ੌਂਕ ਪੂਰਦੇ ਆ।
ਮਹਿੰਗੀਆਂ ਮਹਿੰਗੀਆਂ ਗੱਡੀਆਂ।
ਵੀ ਹੈ। ਤੇ ਹੁਣ ਤੁਸੀਂ ਲਾ ਲਓ ਵੀ ਮੈਨੂੰ ਜਿੱਥੇ ਤੱਕ ਮੈਨੂੰ ਥੋੜਾ ਜਿਹਾ ਆ ਕੇ 3-4 ਦਿਨਾਂ ਚ ਆਈਡੀਆ ਹੋਇਆ ਵੀ 4-5 ਹਜ਼ਾਰ ਦਾ ਮਹੀਨੇ ਦਾ ਲੱਗ ਜਾਂਦਾ ਡਾਲਰ ਬੰਦੇ ਦਾ ਇੱਥੇ ਖਰਚਾ ਹੈਗਾ ਇੰਨਾ ਹਨਾ, 4-5 ਹਜ਼ਾਰ ਡਾਲਰ ਖਰਚਾ ਹੈਗਾ। ਤੇ ਆਬਵੀਅਸਲੀ ਹੁਣ ਕਮਾਉਂਦੇ ਆ ਇੰਨਾ, ਇਦੋਂ ਵੱਧ ਮਤਲਬ ਕਮਾਈ ਹੁੰਦੀ ਹੈ। ਮੈਕਸਿਮਮ ਬਾਈ ਮਿਨੀਮਮ ਕਿੰਨੇ ਕਿੰਨੇ ਤੱਕ ਚੱਲ ਜਾਂਦੇ ਆ ਲੋਕ ਮਤਲਬ ਜਿਹੜੇ ਕਮਾਉਂਦੇ ਆ?
ਅਲੱਗ ਅਲੱਗ ਆ ਭਾਜੀ।
ਕਮਾਉਂਦੇ ਅਲੱਗ।
ਮੈਂ ਉਹ ਤਾਂ ਮੈਂ ਕੰਮ ਦੇ ਹਿਸਾਬ ਨਾਲ ਸਮਝ ਗਿਆ ਬਾਈ, ਅਲੱਗ ਹੈ ਵੀ
ਨਾ ਉਦਾਂ ਵੀ ਜਿੱਦਾਂ ਵੀ।
ਇੱਥੇ ਜੌਬ ਦੇ ਹਿਸਾਬ ਨਾਲ ਵੀ ਇਹ ਮਤਲਬ ਮੈਂ ਵੀ ਜਿਵੇਂ ਆ ਇਹਨੂੰ ਆ ਮਸ਼ੀਨ ਚਲਾਉਂਦਾ ਉਹਨੂੰ ਵੱਧ ਪੈਸੇ ਹੈ, ਕੋਈ
ਜਿਵੇਂ ਹਾਂ, ਨਹੀਂ ਨਹੀਂ, ਉਹ
ਨਹੀਂ ਨਹੀਂ, ਉਹ ਕੋਈ
ਘੱਟ ਚਲਾਉਂਦਾ।
ਤਾਂ ਜਿਵੇਂ ਆਏ ਨਹੀਂ
ਹਾਂ
ਚੱਕਰ ਨਹੀਂ ਗਾ, ਨਹੀਂ ਨਹੀਂ,
ਕੋਈ ਟੂਲ ਸਾਡੇ ਸਾਰੇ ਨਿਆਣੇ ਚਲਾਉਂਦੇ ਆ
ਮੈਨੂੰ ਮੈਂ ਕਿਤੇ ਸਕਿੱਲ ਦਾ
ਸਾਰੇ ਸਾਰੇ ਜਣੇ ਚਲਾਉਂਦੇ ਨੇ।
ਵੀ। ਹਾਂ, ਉਹ ਸਕਿੱਲ ਚ ਆ ਜਾਂਦਾ ਚੱਕਰ।
ਸਕਿੱਲ ਚ ਆ ਜਾਂਦਾ ਨਾ।
ਹੁਣ ਐਂ ਤਾਂ ਫਿਰ ਕਹਿ ਲਾ ਵੀ ਜਿਵੇਂ ਹੁਣ ਕਿਸੇ ਨੂੰ 8-9 ਸਾਲ ਹੋ ਗਏ,
ਹੂੰ।
ਹਾਂ
ਹੁਣ ਉਹ ਕਿੱਥੇ ਹੋਊ ਤੇ ਫਿਰ ਐਂ ਤਾਂ
ਹੁਣ
ਨਵਾਂ ਕਿੱਥੇ?
ਹਾਂ ਵੀ
ਹੁਣ ਅਸੀਂ ਆਏ ਹੋਏ ਆ,
ਨਹੀਂ ਮੈਂ ਨਵੇਂ ਦੀ ਗੱਲ ਪੁੱਛਦਾ, ਮਤਲਬ ਨਵੇਂ ਦੀ
ਨਵਾਂ ਉਹਨਾਂ ਦੇ ਨਾਲ ਰਲ ਜੂਗਾ।
ਹੁਣ ਅਸੀਂ ਆਏ ਹੋਏ ਆ ਸਾਨੂੰ।
ਮਿਨੀਮਮ ਮਤਲਬ ਕਿੰਨੇ?
ਉਹ ਜਿੱਦਾਂ ਭਾਜੀ ਆਪਣਾ ਸਾਰਾ ਕੁਝ ਇਮੀਗ੍ਰੇਸ਼ਨ ਵੈਬਸਾਈਟ ਤੇ ਪਿਆ, ਜਿਹੜੀ ਜਿਹਦੀ ਮਰਜ਼ੀ ਸਰਚ ਮਾਰ ਲਾ,
ਹੂੰ
ਹੂੰ
ਉਹ ਕੋਈ ਉਹ ਦੋ ਨੰਬਰ ਨਹੀਂ, ਕੰਪਨੀਆਂ ਨੂੰ ਇੱਕ ਨੰਬਰ 'ਚੋਂ ਸਾਰਾ ਕੁਝ ਦੇਣਾ ਹੀ ਪੈਂਦਾ।
ਹੂੰ ਨਹੀਂ ਨਹੀਂ ਨਹੀਂ, ਮੈਂ ਵੇਜ ਦੀ ਗੱਲ ਪੁੱਛਦਾ ਬਾਈ,
ਹੂੰ, ਸ਼ੋਅ ਪਿਆ ਸਾਰਾ ਕੁਛ।
ਭਾਈ ਜਿੱਦਾਂ ਹੁਣ ਅਸੀਂ 2966 ਤੇ ਆਏ ਆ,
ਮਤਲਬ ਹਾਂਜੀ
ਹਾਂ, ਉਹੀ ਦੱਸਦਾ।
ਸਾਡਾ ਹੁਣ ਮਿਨੀਮਮ ਵੇਜ 2966 ਆ,
ਉੱਤੀ
ਤੁਹਾਡਾ 29-30 ਡਾਲਰ ਘੰਟੇ ਦੇ ਆ,
ਸਾਨੂੰ 29 66 66,
ਹਾਂ ਹਾਂ, ਸੁਣਤੇ
29 66
ਹਾਂ,
ਉਹ 30 30 ਬਣ ਗਏ।
30 ਮੋਟਾ ਜਿਹਾ ਲਾ ਲਓ,
ਉਸ
ਹਾਂ ਹਾਂ,
ਹਾਂਜੀ ਹਾਂ।
ਹਾਂ
ਹਿਸਾਬ ਨਾਲ ਹੀ ਸਾਨੂੰ ਮਿਲਣਾ ਆ, ਨਾ
ਹੂੰ।
30 ਡਾਲਰ ਘੰਟੇ ਦੇ।
ਸਾਨੂੰ ਉੱਤੇ ਨਾ ਥੱਲੇ।
ਹਾਂ।
ਹਾਂ, ਉਸ ਹਿਸਾਬ ਨਾਲ ਹੀ ਮਿਲਣਾ, ਉਸ ਹਿਸਾਬ ਨਾਲ ਸਾਡੇ ਘੰਟੇ ਲੱਗਦੇ ਆ,
ਹੂੰ।
ਹਾਂ ਕਿੰਨੇ ਘੰਟੇ ਤੇ ਕੰਮ ਕਰਦਾ ਬੰਦਾ?
ਉਸ ਹਿਸਾਬ ਨਾਲ ਹੀ ਸਾਨੂੰ ਮਿਲਦਾ। ਵੀਕਲੀ ਮਤਲਬ 30-35 ਘੰਟੇ ਜਿੱਦਾਂ ਹੋ ਜਾਂਦਾ ਆ।
ਜਦੋਂ ਭਾਜੀ ਬਿਜ਼ੀ ਆ, ਲੰਘ ਜਾਂਦਾ ਗਾਂਹ ਵੀ ਜੇ ਠੰਡਾ
ਗਾਂਹ ਵੀ ਲੰਘ ਜਾਂਦਾ ਜੇ ਬਿਜ਼ੀ ਆ ਤਾਂ।
ਹਾਂ।
ਤੇ ਵੀ ਨਹੀਂ ਤਾਂ ਫਿਰ
30 ਘੰਟੇ ਆ ਵੀਕਲੀ, 30 ਘੰਟੇ,
ਹੂੰ ਹੂੰ।
ਆਰਾਮ ਨਾਲ।
30 ਨੂੰ 30 ਨਾਲ 900 ਬਣ ਗਿਆ ਵੀਕ ਦਾ, 900,000 ਬਣਦਾ।
ਹਾਂ ਹਾਂ, ਇੱਦਾਂ ਤਾਂ ਫਿਰ ਜਿਹੜੇ ਸਾਡੇ ਨਿਆਣੇ ਭਾਜੀ ਦੋ ਦੋ ਕੰਮ ਕਰਦੇ ਆ, 60-60 ਘੰਟੇ ਵੀ ਲਾਈ ਜਾਂਦੇ ਆ।
ਹਾਂ, ਬਣਾਈ ਜਾਂਦੇ ਆ, ਸਹੀ ਗੱਲ ਬਣਾਈ।
ਅੱਛਾ ਵੀਕ ਦੇ
ਹਾਂ ਵੀ ਜਿੱਦਾਂ
900 ਡਾਲਰ ਤਾਂ ਉਹਨਾਂ ਦਾ ਪੇ ਹੀ ਆ।
900 ਡਾਲਰ, ਜੇ 900 1000 ਡਾਲਰ ਬਣਦਾ, ਓਵਰ ਟਾਈਮ ਲਾ ਕੇ ਖਰਚਾ ਖੁਰਚਾ ਨਿਕਲਦਾ ਹੈਗਾ ਕੁੱਲ।
ਹਾਂ
ਮੈਨੂੰ ਐ ਲੱਗਦਾ ਵੀ ਜੇ ਬੰਦਾ ਜਿਵੇਂ ਲੀਗਲੀ ਜਿੰਨਾ ਸਰਕਾਰ ਕਹਿੰਦੀ ਹੈ, ਜਿਵੇਂ ਬਾਈ ਕਹਿੰਦੇ ਸੀ ਇਮੀਗ੍ਰੇਸ਼ਨ ਦੀ ਵੈਬਸਾਈਟ ਤੇ
ਹਾਂ, ਓਵਰ ਟਾਈਮ ਲਾ ਕੇ ਸਹੀ ਗੱਲ।
ਹੂੰ,
30 ਘੰਟਿਆਂ ਵਾਲਾ ਹਿਸਾਬ ਮੈਨੂੰ ਲੱਗਦਾ ਉਹ ਉਵੇਂ ਤਾਂ 900 1000 ਡਾਲਰ ਬਣਦਾ, ਉਹਨਾਂ ਕੁ ਦਾ ਖਰਚਾ ਹੀ ਹੈ ਫਿਰ,
ਹਾਂ ਬਸ ਹਾਂ ਹਾਂ
ਹੂੰ।
ਉਹਨਾਂ ਖਰਚਾ ਹੀ ਮਸਾਂ ਨਿਕਲਦਾ ਹੈ ਨਾ।
ਹਾਂ।
ਹਾਂਜੀ
ਦੇਖੋ ਜੀ, ਜਿਵੇਂ ਹੁਣ ਅਸੀਂ ਵਰਕ ਵੀਜ਼ੇ ਤੇ ਆਏ ਹੋਏ ਆ, ਸਾਡਾ ਤਾਂ ਸਿਸਟਮ ਫਿਰ ਵੀ ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ, ਕੰਮ ਆਈ ਜਾਂਦਾ ਵਾ, ਉਹਨਾਂ ਕੁ ਖਰਚੀ ਖੁਰਚੀ ਜਾਂਦੇ ਆ ਹਨਾ।
ਹਾਂਜੀ। ਹੂੰ
ਪਰ ਜਿਹੜੇ ਸਟੂਡੈਂਟ ਆ ਬਈ ਸੱਚੀ ਉਹਨਾਂ ਦਾ ਔਖਾ ਵਾ ਇੱਥੇ।
ਹੂੰ ਸਟੂਡੈਂਟ ਦਾ।
ਔਖਾ ਨਹੀਂ ਭਾਜੀ, ਉਹਨਾਂ 'ਚ ਵੀ ਹੈਗੇ ਆ ਸਾਡੇ ਨਿਆਣੇ ਜਿਹੜੇ ਪੂਰੀ ਪਾਉਂਦੇ ਆ ਵੀ ਹਾਂ, ਆਪਦਾ ਖਰਚਾ ਵੀ ਕੱਢਦੇ ਆ ਆਪਦਾ।
ਹਾਂ, ਉਹ ਹੈ ਤਾਂ ਹੈਗੇ, ਉਹੀ ਗੱਲ ਕਰਦੇ ਜਿਨ੍ਹਾਂ ਦਾ ਕੋਈ ਮੂਹਰੇ ਰਿਸ਼ਤੇਦਾਰ ਨਹੀਂ, ਕੋਈ ਯਾਰ ਮਿੱਤਰ ਨਹੀਂ ਗਾ, ਚੱਜ ਨਾਲ ਸਾਂਭਦੇ ਕਰਦੇ ਨਹੀਂ ਹਨਾ।
ਤੁਸੀਂ ਪਹਿਲਾਂ ਕੋਈ ਆਪਣੀ ਗੱਲ ਵਿੱਚ ਰਹਿ ਗਈ, ਉਦੋਂ ਗੱਲ ਦੱਸ ਰਹੇ ਸੀ ਤੁਸੀਂ ਕੋਈ ਮੈਨੂੰ ਲੱਗਦਾ।
ਹੂੰ ਹੂੰ ਹੂੰ।
ਹਾਂ
ਵੀ ਉਹੀ ਆ ਵੀ ਉਹਨਾਂ ਨੂੰ ਸਾਂਭਦੇ ਨਹੀਂ ਗੇ, ਤੇ ਜਾਂ ਤਾਂ ਮੂਹਰੇ ਕੋਈ ਰਿਸ਼ਤੇਦਾਰ ਹੈਗਾ ਫੇਰ ਤਾਂ ਬਹੁਤ ਔਖਾ ਜੀ, ਬਹੁਤ ਨਵੇਂ ਬੰਦੇ ਦਾ।
ਹੂੰ ਵੀ ਜਿਹੜਾ ਬੰਦਾ ਨਵਾਂ ਆਉਂਦਾ ਉਹਦਾ ਬਹੁਤ ਔਖਾ ਹੈ, ਜਿਹੜਾ ਜਮਾ ਨਵਾਂ ਆਉਂਦਾ ਹੈ, ਕੋਈ ਇੱਥੇ ਬੰਦਾ ਨਹੀਂ।
ਹਾਂ, ਜਿਹਨੇ ਆਉਣਾ ਵਾ ਆਪਦਾ ਟਿਕਾ ਕੇ ਗੱਲਬਾਤ ਕਰਕੇ ਮੂਹਰੇ ਕੋਈ ਰਿਸ਼ਤੇਦਾਰ ਆ ਫੇਰ ਆਓ ਹਨਾ।
ਇੱਥੇ ਤਕਰੀਬਨ ਆਪਣੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ।
ਉਹ ਭਾਜੀ ਏਦਾਂ ਵਾ ਵੀ ਢੋਈ ਜਿਹੀ ਲੱਗ ਜਾਂਦੀ ਆ, ਮਹੀਨਾ ਡੇਢ ਮਹੀਨਾ ਚੱਲ ਬੰਦਾ ਗਾਈਡ ਕਰ ਦਿੰਦਾ, ਹੋਰ ਤਾਂ ਕੀ ਆ, ਤੇ ਇੰਨੇ ਨਾਲ ਬੰਦਾ ਚੜ ਜਾਂਦਾ ਟਰੈਕ ਤੇ।
ਹਾਂ ਹਾਂ, ਬੰਦਾ ਕੋਈ ਮਾੜਾ ਮੋਟਾ ਕੰਮ ਧੰਦਾ ਲਵਾ ਦਿੰਦਾ ਹਨਾ।
ਸਹਾਰਾ ਹੁੰਦਾ ਬੰਦੇ ਨੂੰ, ਬੰਦੇ ਨੂੰ ਬੰਦੇ ਦਾ ਆਸਰਾ ਹੁੰਦਾ ਕਹਿੰਦੇ, ਮਤਲਬ ਬੰਦਾ ਉਵੇਂ ਹਨਾ ਆ ਜਾਂਦਾ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਸੋ ਇਹ ਸੀ ਜੀ ਕੁਛ ਹਾਂਜੀ ਗੱਲਬਾਤ।
ਬਸ ਇਹੀ ਚੀਜ਼ਾਂ ਵਾ।
ਹੁਣ ਅਸੀਂ ਅਗਲੀ ਜਿਹੜੀ ਸਾਈਟ ਆ ਨਾਲੇ ਉਹ ਘਰ ਦੀ ਬਣ ਰਹੀ ਹੈ ਕਿਵੇਂ, ਉਹ ਦੇਖ ਕੇ ਆਉਣਾ ਥੋੜਾ ਜਿਹਾ ਆਪਣਾ, ਤੇ ਵੀ ਕਿਵੇਂ ਦਾ ਘਰ ਘੁਰ ਬਣਦੇ ਆ। ਤੇ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ, ਸ਼ੁਕਰੀਆ ਵੀਰੇ, thank you ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਾਈ ਜੀ।
Thank you, thank you. ਤੁਸੀਂ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਅਸੀਂ ਤੁਹਾਨੂੰ ਦੇਂਦੇ ਰਹਿੰਦੇ ਹਾਂ ਤਕਰੀਬਨ।
ਨਾ ਸ਼ੁਕਰੀਆ, ਸ਼ੁਕਰੀਆ ਵੀਰੇ, thank you ਤੁਹਾਡਾ।
ਹਾਂ, YouTube ਤੇ।
ਤੇ ਆ ਬਾਈ ਜੀ ਹੁਣੀ ਤਾਂ ਬੋਲੇ ਨਹੀਂ ਹੈਗੇ, ਹੁਣ ਮੈਂ ਕੀ ਕਰਾਂ ਬਾਈ ਜਿਹੜੇ ਬੰਦੇ ਬੋਲਦੇ ਨਹੀਂ ਹੈਗੇ ਨਿਊਜ਼ੀਲੈਂਡ ਵਾਲੇ।
ਨਹੀਂ, ਹਲੇ ਤਾਂ ਉਹ ਵੀ ਪੰਜ ਸੱਤ ਜਣੇ ਖੜੇ ਆ, ਆਉਂਦੇ ਹੀ ਨਹੀਂ ਹੈਗੇ ਕਿ ਸੰਗਦੇ ਆ।
ਮਾਰਿਆ ਇੱਕ ਮਿੰਟ, ਇੱਕ ਮਿੰਟ।
ਹਾਂਜੀ, ਸੰਗ ਮੈਂ ਵੀ ਕਹਿੰਦਾ ਨਿਊਜ਼ੀਲੈਂਡ ਵਾਲਿਆਂ ਨੂੰ ਨਾ ਜਿੱਥੇ ਜਿੱਥੇ ਅੱਗੇ ਜਾਣਾ ਚਾਬੀ ਚੁਬੀ ਦੇ ਕੇ ਰੱਖਿਓ, ਮਾੜੀ ਜੀ ਬੁਲਾਓ ਇਹਨਾਂ ਨੂੰ।
ਸਹੀ ਗੱਲ, ਸਹੀ ਗੱਲ, ਬਹੁਤ ਘੱਟ ਆਉਂਦੇ ਆ।
ਕੈਮਰੇ ਅੱਗੇ ਬਾਈ ਔਖਾ ਹੋ ਜਾਂਦਾ।
ਬਰਡ ਹੈ ਨਾ, ਉਹ ਸ਼ਾਈ ਆ ਕੀਵੀ, ਤਾਂ ਅਸੀਂ ਉਹਨੂੰ ਫੋਲੋ ਕਰਦੇ ਹਾਂ।
ਹਾਂਜੀ, ਕੀਵੀ। ਹਾਂ, ਜਿਹੜਾ ਨਿਊਜ਼ੀਲੈਂਡ ਦਾ ਜਿਹੜਾ ਨੈਸ਼ਨਲ ਬਰਡ ਹੈ ਨਾ, ਇੱਥੋਂ ਦਾ ਨੈਸ਼ਨਲ ਬਰਡ ਹੈ ਉਹ
ਹੂੰ ਹੂੰ ਕੀ ਵੀ
ਜਹਾਜ਼ 'ਚ ਦਿਖਾਇਆ, ਦਿਖਾਇਆ ਸੀ।
ਹਾਂ, ਤੁਹਾਨੂੰ ਪਲੇਨ 'ਚ ਦਿਖਾਇਆ ਸੀਗਾ, ਬਹੁਤ ਬਹੁਤ ਮਤਲਬ ਸ਼ਾਈ ਹੈ ਬਾਈ ਦੱਸਦੇ ਆ, ਤੇ ਉਵੇਂ ਇੱਥੋਂ ਦੇ ਲੋਕ ਵੀ ਸ਼ਾਈ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ,
ਤੇ ਬਈ ਦੋ ਗੱਲਾਂ ਆਪਣੇ ਬਾਈ ਛੋਟੇ ਭਾਈ ਨਾਲ।
ਸਤਿ ਸ਼੍ਰੀ ਅਕਾਲ ਬਾਈ।
ਕਿੱਦਾਂ ਜੀ, ਠੀਕ ਠਾਕ ਹੋ?
ਠੀਕ ਠਾਕ ਜੀ ਬਾਈ, ਵਧੀਆ ਜੀ।
ਕਿਹੜਾ ਪਿੰਡ ਆ ਤੁਹਾਡਾ?
ਵੀਰੇ ਮੈਂ ਕਰਨਾਲ ਤੋਂ ਆ, ਬਾਂਸੇ ਪਿੰਡ।
ਅੱਛਾ, ਕਰਨਾਲ ਤੋਂ। ਬਾਈ ਨੂੰ ਖਿੱਚ ਕੇ ਲਿਆਂਦਾ ਦੇਖੋ ਮਸਾਂ ਵੀ ਆ ਜਾ ਆ ਜਾ ਭਾਈ।
ਹਾਂਜੀ, ਹਰਿਆਣੇ ਦਾ।
ਹੈ ਲਮਿੰਦਰ, ਲਮਿੰਦਰ ਕੋਈ ਨੀ। ਹੋਰ ਕਿੱਦਾਂ, ਠੀਕ ਠਾਕ ਹੋ? ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਬਸ ਵਧੀਆ ਬਾਈ। ਮੈਨੂੰ ਬਾਈ 3 ਸਾਲ ਹੋ ਚੱਲੇ ਆਏ ਨੂੰ।
3 ਸਾਲ ਹੋ ਚੱਲੇ।
ਹਾਂਜੀ ਹਾਂਜੀ, ਹਜੇ ਹੁਣ ਆ।
ਵਧੀਆ ਜੀ ਲੱਗਿਆ?
ਹਾਂ ਬਾਈ, ਵਧੀਆ ਲੱਗਾ ਜੀ।
ਠੀਕ ਹੈ, ਚਲੋ ਚਲੋ ਵਧੀਆ। ਕੰਮ ਕਾਰ ਵਧੀਆ ਚੱਲੀ ਜਾਂਦਾ?
ਬਸ ਵਧੀਆ ਚੱਲੀ ਜਾਂਦਾ ਬਾਈ।
ਚਲੋ ਕੰਮ ਕਾਰ ਦੇ ਹਾਲਾਤ ਸੋਹਣੇ ਆ ਯਾਰ, ਇੱਥੇ ਕੰਮ ਕਾਰ ਮਿਲ ਜਾਂਦਾ ਹੈਗਾ ਹਨਾ?
ਮਿਹਨਤੀ ਆ
ਹਾਂਜੀ ਹਾਂਜੀ,
ਹੈ
ਮੁੰਡੇ ਭਾਜੀ ਸਾਡੇ ਸਾਰੇ ਮੁੰਡੇ ਨਿਆਣੇ ਨਾ
ਸਹੀ ਚੱਲੀ ਜਾਂਦਾ ਬਾਈ।
ਚਲੋ ਚਲੋ
ਮਿਹਨਤੀ ਆ ਮਾਰਦੇ।
ਕੰਮ ਕਾਰ ਚੱਲੀ ਜਾਂਦਾ ਬਾਈ, ਸੋਹਣਾ ਚੱਲੀ ਜਾਂਦਾ ਆਪਣਾ।
ਚਲੋ। ਹੁਣ ਸੰਗ ਲੈ ਗਈ ਹੁਣ ਕੈਮਰੇ ਅੱਗੇ ਆ ਕੇ?
ਹਾਂਜੀ ਹਾਂਜੀ। ਨਹੀਂ ਬਾਈ, ਆਪਣੀ ਨੀ ਲਹਿੰਦੀ ਸੰਗ, ਆਪਣੀ ਰਹਿੰਦੀ ਹੋਈ ਸੰਗ।
ਰਹਿੰਦੀ ਹੈ ਸੰਗ?
ਹਾਂਜੀ ਹਾਂਜੀ ਬਾਈ, ਆਪਣੀ ਨੀ ਲਹਿੰਦੀ ਸੰਗ।
ਚਲੋ ਚਲੋ ਆ ਜਾ, ਬੰਦੂਕ ਤੁਹਾਡੀ ਮੈਂ ਨਾਲ ਲੈ ਕੇ ਚੱਲਿਆ,
ਹਾਂਜੀ ਹਾਂਜੀ। ਹਾਂਜੀ ਬਾਈ, ਕੋਈ ਨੀ।
ਇਹਦਾ ਲਾਇਸੈਂਸ ਹੀ ਚਾਹੀਦਾ।
ਲਾਇਸੈਂਸ ਚਾਹੀਦਾ।
ਹਾਂ, ਵਿੱਚ ਗੋਲੀ ਵੀ ਕੋਈ।
ਚਲੋ ਆ ਜਾਓ ਜੀ, ਆਪਾਂ ਚੱਲਦੇ ਹਾਂ ਅੱਗੇ ਨੂੰ, ਦਿਖਾਉਂਦੇ ਆ ਤੁਹਾਨੂੰ ਹਨਾ ਅੱਗੇ ਅੱਗੇ ਨਾਲ ਨਾਲ।
ਚੱਲ ਫਿਰ ਦੂਜਾ ਉਹ ਭਾਈ ਪਹਿਲਾਂ ਠੰਡਾ ਠੰਡਾ ਤਾਂ ਪੀ ਲਓ।
ਠੰਡਾ ਬਾਈ ਜੀ ਪੀ ਲੈਂਦੇ ਆ, ਠੰਡਾ ਲਿਆ ਰੱਖਿਆ ਜੀ, ਤਾਂ ਲੋੜ ਵੀ ਨਹੀਂ ਸੀਗੀ ਵੈਸੇ ਠੰਡੇ ਦੀ ਤਾਂ। ਬਾਈ ਹੁਣਾਂ ਨੇ ਯਾਰ ਆਦਰ ਮਾਣ ਕਰਦੇ ਯਾਰ, ਪੂਰਾ ਸੇਵਾ ਕੀਤੀ ਪੂਰੀ ਹੈ, ਠੰਡੇ ਠੁੰਡੇ ਲਿਆ ਕੇ ਰੱਖੇ ਆ।
ਗਰਮੀ ਹੈ ਨਾ।
ਹਾਂ, ਆਹ ਬਾਈ ਨਹੀਂ ਆਏ ਇੱਕ ਕੈਮਰੇ ਅੱਗੇ ਆਪਣੇ, ਇਹ ਬਾਈ ਜੀ ਨਹੀਂ ਆਏ, ਇਹਦਾ ਜਮੀ ਨਹੀਂ ਆਏ।
ਇਹ ਬਾਈ,
ਬਾਈ ਜੀ ਕਿੱਦਾਂ, ਠੀਕ ਠਾਕ ਹੋ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਸਾਡੇ ਸਾਰਿਆਂ ਦਾ ਉਸਤਾਦ ਹੈ ਜੀ।
ਸਾਰਿਆਂ ਦੇ ਉਸਤਾਦ ਹੈ। ਕਿਹੜਾ ਪਿੰਡ ਹੈ ਬਾਈ ਜੀ ਤੁਹਾਡਾ?
ਮੇਰਾ ਗੜ੍ਹਦੇ ਵਾਲੇ ਤੋਂ ਪੈਂਦਾ ਜੀ, ਥਿੰਦਾ ਚਿਪੜਾ ਜੀ।
ਥਿੰਦਾ ਚੋਪੜਾ, ਮੈਂ ਪਹਿਲੀ ਵਾਰੀ ਸੁਣਿਆ।
ਹਾਂਜੀ, ਹੁਸ਼ਿਆਰਪੁਰ ਜੀ।
ਕਿਹੜਾ ਜ਼ਿਲ੍ਹਾ? ਹੁਸ਼ਿਆਰਪੁਰ, ਦੁਆਬੇ ਵਾਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੋਸਟਲੀ ਦੁਆਬਾ ਹੀ ਖੜਾ ਹੈ ਨਾ। ਚਲੋ ਵਧੀਆ। ਇਹ ਅੱਛਾ ਬੌਸ ਨੇ, ਅੱਛਾ ਉਹ ਵੱਡੇ ਬੌਸ, ਉਹ ਤਾਂ ਵੱਡੇ ਲੱਗਦੇ ਆ ਦੇਖਣ ਨੂੰ, ਉਹ ਦੇਖਣ ਨੂੰ ਵੀ ਵੱਡੇ ਲੱਗਦੇ ਆ।
ਸਾਡੇ ਬੌਸ ਨੇ ਇਹ ਦੋਨੇ। ਆਹ ਵੱਡਾ ਬੌਸ ਆ, ਛੋਟਾ ਬੌਸ।
ਹੈਂ, ਇਹ ਛੋਟੇ ਲੱਗਦੇ ਆ, ਉਵੇਂ ਲੱਗਦੇ ਆ ਛੋਟੇ ਵੱਡੇ ਛੋਟੇ ਬਸ। ਚਲੋ ਐਂ ਜੀ ਰਲ ਮਿਲ ਕੇ ਹਾਸੀਆਂ ਖੇਡੀਆਂ ਕਰਕੇ ਕੰਮ ਕਾਰ ਚੱਲੀ ਜਾਂਦੇ ਆ ਹਨਾ, ਤੇ ਐਂ ਬਾਹਰਲੇ ਮੁਲਕਾਂ 'ਚ ਟਾਈਮ ਪਾਸ ਬੰਦਾ ਕਰੀ ਜਾਂਦਾ ਹੈਗਾ।
ਸਾਡਾ ਤਾਂ ਸੋਹਣਾ ਪਰਿਵਾਰ ਵਾਂਗੂ ਸਿਸਟਮ ਆ, ਔਖੇ ਸੌਖੇ ਟਾਈਮ ਖੜਦੇ ਸਾਡੇ ਨਾਲ।
ਆ ਇੱਕ ਪਰਿਵਾਰ ਵਾਂਗੂ। ਚਲੋ ਵਧੀਆ ਵਧੀਆ ਬਾਈ ਜੀ।
ਇਹ ਬੰਦਿਆਂ ਨੇ ਸਾਨੂੰ ਸਹੀ ਤਰੀਕੇ ਨਾਲ ਸੱਦਿਆ ਹੋਇਆ ਵਾ, ਤੇ ਨਹੀਂ ਤਾਂ ਤਕਰੀਬਨ ਇੱਥੇ ਲੋਕਾਂ ਨੇ ਤੁਹਾਨੂੰ ਅੱਗੇ ਦੱਸ ਕੇ ਹਟੇ ਹਨਾ।
ਅੱਛਾ ਜੀ, ਆ ਤੁਸੀਂ ਠੱਗੀਆਂ ਦਾ ਜਾਲ ਹੈ।
ਹਾਂ, ਠੱਗੀਆਂ ਵਾਲਾ ਸਿਸਟਮ। ਇਹਨਾਂ ਨੇ ਸਾਥੋਂ ਕੁਛ ਵੀ ਨਹੀਂ ਲਿਆ ਗਾ।
ਹੂੰ ਹੂੰ ਹੂੰ
ਕੰਪਨੀ ਦੀ ਫੀਸ ਸੀਗੀ, ਠੀਕ ਆ, ਤੇ ਲਾਇਰ ਦੀ ਸੀਗੀ ਫੀਸ ਤੇ ਮੈਨੂੰ ਲੱਗਦਾ ਜਹਾਜ਼ ਦੀ ਟਿਕਟ ਹੋਣੀ ਆ।
ਠੀਕ ਹੈ।
ਹਾਂ।
ਫਿਰ ਇਹਦਾ ਕੁੱਲ ਮਿਲਾ ਕੇ ਰਿਜ਼ਲਟ ਇਹ ਹੈ ਜੀ, ਕਹਿੰਦੇ ਵੀ ਏਜੰਟਾਂ ਦੀਆਂ ਠੱਗੀਆਂ ਤੋਂ ਬਚੋ ਜੇ ਇੱਥੇ ਆਉਣਾ ਹੈ।
ਬਚੋ। ਹਾਂ, ਜਿਹੜੇ ਬੰਦੇ ਸਿੱਧੇ ਆਏ ਆ ਇੱਥੇ ਜਾਂ ਕਿਸੇ ਦਾ ਰਿਸ਼ਤੇਦਾਰ ਆ ਜਾਂ ਕੋਈ ਯਾਰ ਮਿੱਤਰ ਨਾ, ਸਿੱਧੇ ਆਏ ਆ, ਉਹ ਬਚ ਗਏ।
ਏਜੰਟਾਂ 'ਚ ਨਾ ਆ ਫੜੇ ਬਾਈ ਜੀ ਹਾਂਜੀ। ਹਾਂਜੀ। ਹਾਂਜੀ।
ਤੇ ਨਹੀਂ ਤਾਂ ਹਰ ਇੱਕ ਬੰਦਾ ਰਗੜਿਆ ਹੀ ਗਿਆ ਇੱਥੇ 25 25 30 ਲੱਖ।
ਮੰਜਿਆ ਗਿਆ। ਮੈਨੂੰ ਤਾਂ ਨਾ ਐ ਪਤਾ ਲੱਗਿਆ, ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਦਾ ਤੇ ਨਾਲ ਹੀ ਚਲੋ ਇੱਥੇ ਗੱਲ ਅੱਜ ਚੱਲੀ ਜਾਂਦੀ ਹੈ। ਫਿਜੀ ਦਾ ਕਹਿੰਦੇ ਏਜੰਟ 5-5 6-6 ਲੱਖ ਰੁਪਏ ਲਈ ਜਾਂਦਾ। ਲੈ ਫਿਜੀ ਦਾ ਵੀਜ਼ਾ ਫ੍ਰੀ ਹੈ ਕੰਟਰੀ, ਮਤਲਬ ਬਾਈ ਯਕੀਨ ਸੱਚੀ ਮੈਂ ਝੂਠ ਨਹੀਂ ਬੋਲਦਾ। ਮਤਲਬ ਆਪਣੇ ਲੋਕ ਯਾਰ ਇੰਨੇ ਭੋਲੇ ਆ, ਮਤਲਬ ਵੀ ਫਿਜੀ ਆਉਣ ਵਾਸਤੇ ਵੀ ਉਹ ਰਿਸਰਚ ਨਹੀਂ ਕਰਦੇ, ਇੰਟਰਨੈਟ ਤੇ ਨਹੀਂ ਦੇਖਦੇ ਹੈ ਨਾ ਵੀ ਕਿਵੇਂ ਆ, ਵੀਜ਼ਾ ਫ੍ਰੀ ਹੈ ਜਾਂ ਉੱਥੇ ਏਅਰਪੋਰਟ ਤੇ ਤੁਸੀਂ ਆਓ ਤੇ ਆਪਦਾ ਜੇ ਤੁਸੀਂ ਕਈਆਂ ਦੇ ਸਾਨੂੰ ਮੈਸੇਜ ਵੀ ਆਏ, ਕਹਿੰਦੇ ਸਾਨੂੰ ਕਿਸੇ ਦਾ ਨੰਬਰ ਦੇ ਦਿਓ, ਮਤਲਬ ਵੀ ਅਸੀਂ ਇਨਵੈਸਟਮੈਂਟ ਕਰਨੀ ਹੈ, ਨਾ ਵੀ ਜੇ ਤੁਸੀਂ ਇਨਵੈਸਟਮੈਂਟ ਕਰਨੀ ਹੈ ਆਪਦੀ, ਮੰਨ ਲਓ ਤੁਸੀਂ 50 ਲੱਖ 60 ਲੱਖ ਕਰੋੜ ਰੁਪਈਆ ਲਾਉਣਾ, ਤੁਸੀਂ ਯਾਰ 50,000 ਦੀ ਟਿਕਟ ਹੈ, ਤੁਸੀਂ ਟਿਕਟ ਲੈ ਕੇ ਇੰਡੀਆ ਤੋਂ ਆਓ, ਆਪਦਾ ਦੇਖੋ ਪੜਤਾਲੋ, ਜਾਂਚ ਕਰੋ, ਥੋੜਾ ਹਫਤਾ ਰਹਿ ਕੇ ਜਾਓ ਦੇਸ਼ 'ਚ, ਤੁਹਾਡਾ ਜੀ ਲੱਗਦਾ। ਜੇ ਮਤਲਬ ਤੁਹਾਨੂੰ ਨਾ ਡਰ ਖੁੱਲ੍ਹ ਜਾਂਦਾ, ਪਤਾ ਲੱਗ ਜਾਂਦਾ ਵੀ ਕਿਵੇਂ ਦਾ ਮਾਹੌਲ ਹੈ ਨਾ।
ਨਾਲੇ ਡਰ ਵੀ ਕੋਈ ਫਰਾਡ ਕਰ।
ਜੇ ਤੁਹਾਡਾ ਜੀ ਲੱਗੂਗਾ ਤੇ ਤਾਂ ਤੁਸੀਂ ਆਪਦੀ ਇਨਵੈਸਟਮੈਂਟ ਕਰੋ, ਨਹੀਂ ਭਾਈ ਕਿਸੇ ਦੇ ਭਰੋਸੇ ਨਾ ਰਹੋ, ਇੱਥੇ ਕਿਸੇ ਦਾ ਕੋਈ ਭਰੋਸਾ ਨਹੀਂ ਕੌਣ ਬੰਦਾ ਕੀ ਕਰ ਜਾਂਦਾ ਹੈ ਨਾ। ਸੋ ਅਸੀਂ ਤਾਂ ਇਹੀ ਕਹਿੰਦੇ ਹੁੰਦੇ ਹਾਂ ਵੀ ਹਰ ਦੇਸ਼ ਹਰ ਮੁਲਕ ਜਾਣ ਤੋਂ ਪਹਿਲਾਂ ਜੀ ਰਿਸਰਚ ਕਰੋ ਆਪਦੀ, ਉਹਦੇ ਬਾਰੇ ਦੇਸ਼ ਨੂੰ ਪੜਤਾਲੋ, ਦੇਖੋ ਵੀ ਉੱਥੇ ਕੀ ਹੈ। ਜਦੋਂ ਅਸੀਂ ਅਫਰੀਕਾ ਗਏ ਸੀ ਕੀਨੀਆ, ਉਦੋਂ ਸਾਡੇ ਘਰੇ ਇੰਨੇ ਲੋਕ ਆਏ, ਕਹਿੰਦੇ ਜੀ ਅਸੀਂ ਕੀਨੀਆ 'ਚ ਤਾਂ ਵੀ ਤੁਸੀਂ ਦਿਖਾਇਆ ਵੀ ਪੈਸਾ ਵਾਹਲਾ ਬਣਦਾ, ਵੀ ਅਸੀਂ ਕੀਨੀਆ ਜਾ ਕੇ ਜ਼ਮੀਨਾਂ ਲੈਣੀ ਹੈ। ਕਹਿੰਦੇ 2-2 ਕਰੋੜ ਰੁਪਏ ਵਾਲੇ ਇਨਵੈਸਟਮੈਂਟ ਵਾਲੇ ਮਤਲਬ ਸਾਡੇ ਘਰੇ ਆਈ ਜਾਣ। ਮਤਲਬ ਮੈਂ ਕਹਿੰਦਾ ਵੀ ਕੋਈ ਵੀ ਦੁਨੀਆ ਇੰਨੀ ਨੇੜੇ ਆ ਯਾਰ ਵੀ ਕਿਸੇ ਵੀ ਦੇਸ਼ 'ਚ ਤੁਸੀਂ ਕੋਈ ਦੂਰ ਨਹੀਂ, 5 7 10 ਘੰਟਿਆਂ ਦੀ ਫਲਾਈਟ ਲੈ ਕੇ ਮੌਜ ਨਾਲ। ਜੇ ਤੁਹਾਡਾ ਨਹੀਂ ਮਨ ਮੰਨੂਗਾ, ਸਗੋਂ ਐਂ ਦੇਖ ਲਓ ਵੀ ਇੱਕ ਦੇਸ਼ ਘੁੰਮਿਆ ਯਾਰ, 10 ਦਿਨ ਲਾਏ ਦੇਸ਼ ਘੁੰਮਿਆ, ਪਛਤਾਵਾ ਤਾਂ ਨਹੀਂ ਰਹੂਗਾ ਘੱਟੋ ਘੱਟ।
ਪਛਤਾਵੇ ਨਾਲੋਂ ਤਾਂ ਚੰਗਾ।
ਸੋ ਜਿਵੇਂ ਬਾਈ ਜੀ ਹੁਣੇ ਵਾਲੀਆਂ ਗੱਲਾਂ, ਮਤਲਬ ਜਾਂਚ ਪੜਤਾਲ ਕਰਕੇ ਆਪਦੇ ਬੱਚਿਆਂ ਨੂੰ ਵੀ ਜੇ ਬਾਹਰ ਭੇਜਣਾ ਜਾਂ ਆਪ ਵੀ ਕੋਈ ਇਨਵੈਸਟਮੈਂਟ ਬਿਜ਼ਨਸ ਦੀ ਕਰਨੀ ਹੈ, ਸੋ ਇਹ ਸਾਰਾ ਦੇਖ ਕੇ ਪੈਸਾ ਧੇਲਾ ਲਾਉਣਾ ਚਾਹੀਦਾ ਜੀ।
ਸਹੀ, ਇਦਾਂ ਹੀ, ਇਦਾਂ ਹੀ ਦੇਖ ਕੇ ਦੇਖ ਕੇ।
ਐਦਾਂ ਹੀ ਹੈ ਨਾ ਜੀ ਗੱਲਬਾਤ? ਚਲੋ ਅੱਜ ਤੁਹਾਡੇ ਵਾਲੇ ਤੋਂ ਫਿਜੀ ਵਾਲੀ ਵੀ ਗੱਲ ਜ਼ਿਆਦਾ ਗਈ, ਫਿਜੀ ਤੇ ਮੈਨੂੰ ਠਾਹ ਠਾਹ ਮੈਸੇਜ ਆਈ ਜਾਂਦਾ ਜੀ।
ਤੁਸੀਂ ਆ ਜਾ ਕੇ ਆਏ, ਤੁਹਾਡੀ ਵੀਡੀਓ ਦੇਖੀ ਸੀ ਫਿਜੀ ਵਾਲੀ ਮੈਂ।
ਹਾਂ, ਸਾਡੀਆਂ ਵੀਡੀਓ ਦੇਖ ਊਂ ਬਾਈ ਕਿਸੇ ਨੂੰ ਕੁਛ ਚੱਲ ਇੰਨਾ ਧਿਆਨ ਨਹੀਂ ਦਿੰਦੇ, ਜਦੋਂ ਕੋਈ ਵੀਡੀਓ ਆ ਜਾਂਦੀ ਅਗਲੇ ਨੂੰ ਐਂ ਲੱਗਦਾ ਵੀ ਉੱਥੇ ਤਾਂ ਨਹੀਂ ਕਮਾਈ ਪਈ ਹੈ, ਵੀ ਉੱਥੇ ਜਾ ਕੇ ਲੁੱਟ ਲਓ, ਉੱਥੇ ਜਾ ਕੇ ਕਰ ਲਓ ਕਮਾਈ, ਹੈ ਨਾ।
ਉੱਥੇ ਆਪਣੇ ਮੈਨੂੰ ਲੱਗਦਾ ਇੱਕ ਵੀਡੀਓ ਪਾਈ ਸੀ ਫਿਜੀ, ਆਪਣਾ ਸਰਦਾਰ ਬੰਦਾ ਨਾ, ਉਹ ਟਰੈਕਟਰ ਲਈ ਫਿਰਦਾ ਇੱਕ ਦੂਜਾ ਉੱਥੋਂ ਦਾ ਫਿਜੀ ਦਾ ਕੋਈ ਚਲਾਈ ਜਾਂਦਾ ਸੀ।
ਤੇ ਹਾਂਜੀ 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 ਹਾਂਜੀ। ਚਲੋ ਆਏਂ ਆ ਵੀ ਆਪਣੇ ਬੰਦੇ ਤਾਂ ਨਹੀਂ ਕਈ ਵਾਰੀ ਕਿਸੇ ਨਾਲ ਕੁਛ ਕਰਦੇ ਹੁੰਦੇ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਵੀ ਫਲਾਣਾ ਹੀ ਗਲਤ ਹੈ, ਪਰ ਆਏਂ ਆ ਵੀ ਦੁਨੀਆ 'ਚ ਕਿਸੇ ਦਾ ਉਹ ਵੀ ਕੋਈ ਨਹੀਂ ਵੀ ਆਪਦਾ ਜਦੋਂ ਇਨਵੈਸਟਮੈਂਟ ਕਰਨਾ ਦੇਖ ਕੇ ਪੈਸਾ ਧੇਲਾ ਦੇਖ ਕੇ ਆਪਦਾ ਲਾਓ, ਹਨਾ।
ਵੀ ਦੇਖ ਕੇ ਚੱਲੋ ਆਪਦਾ ਸਾਰਾ ਹਨਾ, ਜੋ ਵੀ ਆ ਆਪੇ
ਸੋ ਹੁਣ ਗੱਲਾਂ ਬਾਤਾਂ ਇੱਥੇ ਬਹੁਤ ਹੋ ਗਈਆਂ, ਆਪਾਂ ਅਗਲੀ ਸਾਈਟ ਤੇ ਜਾਣਾ, ਤੁਹਾਨੂੰ ਘਰ ਬਾਰ ਜਿਹੜੇ ਬਣਦੇ ਉੱਥੇ ਉਹ ਦਿਖਾਉਣੇ ਆ ਤੇ ਆਪਾਂ ਉੱਧਰ ਨੂੰ ਚੱਲਦੇ ਹਾਂ।
ਇਹ ਅਸੀਂ ਪਹੁੰਚ ਗਏ ਜੀ ਹੁਣ ਨੈਕਸਟ ਸਾਈਟ ਤੇ, ਤੇ ਇੱਥੇ ਵੀ ਕੰਮਕਾਰ ਜਿਹੜਾ ਚੱਲ ਰਿਹਾ ਹੈਗਾ। ਉੱਪਰ ਆਪਣੇ ਮੁੰਡੇ ਉਹ ਦੇਖੋ ਕਿੱਥੇ ਤੱਕ ਬੈਠੇ ਆ ਚੜ੍ਹੇ। ਇੰਨੀਆਂ ਮਿਹਨਤਾਂ ਹੁੰਦੀਆਂ, ਇੰਨੀਆਂ ਮਿਹਨਤਾਂ ਦੇ ਨਾਲ ਇਹ ਪਰਦੇਸਾਂ 'ਚ ਜਿਹੜੀ ਹੈ ਉਹ ਕਮਾਈ ਹੁੰਦੀ ਹੈ। ਸੋ ਇਹ ਘਰ-ਬਾਰ ਕਿਵੇਂ ਬਣਦੇ ਆ ਤੇ ਉਹ ਸਾਰਾ ਹੁਣ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ, ਕਿਉਂਕਿ ਗੱਲਾਂ ਬਾਤਾਂ ਉੱਥੇ ਕਾਫੀ ਹੋਈਆਂ, ਸਾਡਾ ਵਲੌਗ ਮੈਨੂੰ ਲੱਗਦਾ ਜ਼ਿਆਦਾ ਥੋੜ੍ਹਾ ਜਿਹਾ ਆਪਣਾ ਲੈਂਥੀ ਚਲਿਆ ਗਿਆ ਹੈ ਨਾ। ਸੋ ਤੁਸੀਂ ਇੰਤਜ਼ਾਰ ਕਰਿਓ ਅਗਲੇ ਵਲੌਗ ਦਾ। ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।